ਨੀ ਸੁਖਪਾਲ ਜਗੇ, ਇੱਧਰ ਆ ਨੀ, ਬਾਹਰ ਨਿਕਲ।
ਲੈ ਆ ਗਈਆਂ ਲਾਂਬਾ ਲੈ ਕੇ।
ਫਿਰਦੀ ਐ ਮੌਜਾਂ ਨਾਲ ਘਰੇ। ਨਾ ਸਾਡਾ ਖਹਿੜਾ ਨਹੀਂ ਛੱਡਦੇ, ਸਾਡਾ ਖਹਿੜਾ ਨਹੀਂ ਛੱਡਦੇ। ਕੀ ਗੱਲ ਤੇਰੇ ਪੁੱਤ ਦਾ ਟੱਕਿਆ ਕਿਵੇਂ ਖੜ ਜਾ?
ਨਹੀਂ ਤੂੰ ਟੇਕ ਕੇ ਖੜ ਜਾ, ਆਏ ਹੱਥ ਪਤਲੀ ਹੋਈ ਜਾਨੀ ਐ, ਖਹਿੜਾ ਨਹੀਂ ਛੱਡਦੇ ਤੇਰਾ।
ਕਿਉਂ ਮੇਰੇ ਮੇਰੇ ਪੁੱਤ ਨੂੰ ਕਿਵੇਂ ਤੇਰੇ ਪੁੱਤ ਨੇ ਕੁੱਟਿਆ?
ਮੇਰੇ ਕੋਲੇ ਫੌੜਾ ਮੈਂ ਸਿਰ 'ਚ ਮਾਰੂੰਗੀ, ਜ਼ਿਆਦਾ ਗੱਲਾਂ ਕਰਦੀ ਐ।
ਕੀ ਹਾਂ, ਕੀ ਕਰ ਤੂੰ ਤੇਰਾ ਫੌੜਾ?
ਹਾਂ, ਤੂੰ ਮੂੰਹ ਨਾਲ ਗੱਲ ਕਰ ਖੜ ਕੇ, ਜ਼ਿਆਦੇ ਚੜੀ ਜਾਨੀ ਐ ਸਿਰ ਤੇ।
ਮੂੰਹ ਨਾਲ ਤੇਰਾ ਪੁੱਤ ਵੀ ਮੂੰਹ ਨਾਲ ਪਾਸੇ ਹੋ ਜਾ ਕੁੜੀਏ, ਤੂੰ ਇੱਧਰ ਹੋ ਜਾ, ਤੂੰ ਇੱਧਰ ਹੋ ਜਾ।
ਮੇਰੀ ਗੱਲ ਸੁਣ, ਤੂੰ ਇੱਕ ਮਿੰਟ ਮੇਰੀ ਗੱਲ ਸੁਣ ਨਾ, ਤੇਰਾ ਪੁੱਤ ਮਾਵਾਂ ਦੀਆਂ ਭੈਣਾਂ ਦੀਆਂ ਗਾਲਾਂ ਦਿੰਦਾ ਸੀ, ਉਹਨੂੰ ਸ਼ਰਮ ਨਹੀਂ ਆਉਂਦੀ?
ਹਾਂ
ਹਾਂ,
ਕਿਹਨੇ ਕਿਹਾ? ਕਿਹਨੇ ਕਿਹਾ? ਨਾ ਸੱਟਾਂ ਦੇਖ ਜਾ ਕੇ ਕਿੰਨੀਆਂ ਮਾਰ ਰੱਖੀਆਂ ਨੇ।
ਦੇਖ ਲੈ,
ਤੂੰ ਗੱਲ ਸੁਣ ਪੁੱਤ, ਕੋਈ ਗੱਲ ਨੀ, ਤੂੰ ਕੁੜੀ ਐ।
ਨਾ ਮੈਨੂੰ ਪੁੱਤ ਕਹਿਣ ਦੀ ਲੋੜ ਨਹੀਂ।
ਹੈਂ, ਇੱਕ ਮਿੰਟ, ਜ- ਸੱਟਾ ਮਾਰੇ ਨਾ ਜਦੋਂ ਭੈਣਾਂ ਨੂੰ ਫੜਦਾ, ਕੀ ਗੱਲ ਸਾਲਾ ਲੱਗਦਾ ਉਹ?
ਫੜਦਾ ਇਹਦੀਆਂ ਭੈਣਾਂ ਨੂੰ, ਫੜਦਾ
ਹਾਂ
ਨਾ
ਇਹਦੀਆਂ ਨੂੰ।
ਹਾਂ,
ਮਾਂ ਉਹਨੇ ਯਕੀਨ ਕਰ ਲੈਂਦੇ, ਇੱਕ ਵੀ ਸੱਟ ਵੱਜੀ ਤੇਰੇ ਮੁੰਡੇ ਦੇ? ਇੱਕ ਵੀ ਸੱਟ ਵੱਜੀ ਆ?
ਲੈ, ਮੁੰਡਾ ਤਾਂ ਫਿਰ ਜਦੋਂ ਭਾਈ ਪੁੱਠਾ ਬੋਲੂ ਤਾਂ ਮਾਰਿਆ ਜਾਂਦਾ।
ਮੈਨੂੰ ਫੜਾ। ਹਾਂ ਕੋਈ ਨੀ, ਨਿਆਣਾ ਕੀ
ਹਾਂ ਹਾਂ
ਹਾਂ,
ਬੋਲੂਗਾ? ਤੂੰ ਕੋਈ ਮਾੜੀ ਮੋਟੀ ਤਾਂ ਰੱਖਦਾ ਹੀ ਨਹੀਂ ਜੋ ਨਿਆਣਾ ਅੱਜ ਕੁਝ ਬੋਲ ਦੂਗਾ ਉਹ।
ਭਾਈ ਸਭ ਦੇ ਨਿਆਣੇ ਹੁੰਦੇ ਆ, ਮੇਰਾ ਪੁੱਤ ਵੀ ਨਿਆਣਾ ਫਿਰ। ਜੇ ਸੋਨੂੰ ਨਿਆਣਾ ਲੱਗਦਾ, ਮੇਰਾ ਪੁੱਤ ਕਿਹੜਾ ਬਾਹਲਾ ਵੱਡਾ ਵੱਡਾ।
ਆਹ ਨਿਆਣਾ ਚਾਰ ਲਗਾੜੇ ਲੈ ਗਿਆ ਉੱਥੇ।
ਹਾਂ, ਕਿਹੜੇ ਚਾਰ ਲਗਾੜੇ ਲੈ ਗਏ?
ਅੱਛਾ ਨਾ ਜੇ- ਬਸ ਤਾਈ ਚੁੱਪ ਕਰ ਜਾ, ਮੇਰੀ ਗੱਲ ਸੁਣ
ਸੋਨੂੰ ਕੌਣ ਕਹਿੰਦਾ ਵੀ ਲਗਾੜੇ ਲਿਜਾ ਕੇ?
ਤੇਰਾ ਸਾਡਾ ਮੁੰਡਾ ਕਿਉਂ ਝੂਠ ਮਾਰਦਾ?
ਲੈ।
ਜਾਂ ਤਾਂ ਨਾ
ਕੱਲਾ ਮੇਰਾ ਪੁੱਤ ਸੀ, ਠੀਕ ਹੈ, ਉਹਨੂੰ ਪੁੱਠਾ ਬੋਲਿਆ, ਉਹਨੇ ਥੱਪੜ ਮਾਰਿਆ ਮੇਰੇ ਪੁੱਤ ਨੇ।
ਲੈ ਦੇਖ।
ਨੀ ਨੀ ਟਿਕ ਜਾ, ਟਿਕ ਜਾ, ਟਿਕ ਜਾ।
ਦੱਸਿਆ ਹੀ ਹੋਣਾ ਮੰਨੇ ਨੇ।
ਜਾਂ ਤਾਂ ਨਾ ਉਹਨੂੰ ਲਲਕਾਰ ਕੇ ਕੱਲੇ ਨੂੰ ਕੱਲਾ ਟੱਕਰਦਾ, ਲੈ ਕੇ ਲੰਗਾੜੇ ਉਹਦੇ ਜਵਾਕ ਤੇ ਬਾਰ ਕਰਦਾ।
ਨੀ ਹਲਕਾਰ ਜਾ ਕਰ, ਪੁੱਤ ਮਰਵਾ ਕੇ ਬਹਿ ਜਾਗੀ।
ਇੱਕ ਮਿੰਟ ਮਾਂ।
ਲਲਕਾਰ ਤੂੰ ਤੂੰ ਮਾਰੇਂਗੀ, ਤੂੰ ਮਾਰੇਂਗੀ।
ਟਿਕ ਜਾ ਨਾਲੇ ਟਿਕ ਜਾ, ਗੱਲਾਂ ਦੇ ਚੱਲ ਪਰੇ ਆਈ ਐ, ਖਬਰਦਾਰ ਹੋ ਜਾ ਤਾਂ
ਹਾਂ
ਨਾ ਇੱਕ ਮਿੰਟ, ਜੇ ਉਹਦੇ ਮਨ ਚ ਸੀਗਾ ਵੀ ਉਹਨੂੰ ਕੁੱਟਣਾ ਮੰਨਣ ਚਾਹੇ ਤਾਂ ਹੀ ਚਾਰ ਲਗੌੜੇ ਲਈ ਬੈਠਾ ਸੀ ਨਾ, ਉਹਨੂੰ ਕੀ ਪਤਾ ਸੀਗਾ ਵੀ ਆਊਗਾ ਖੇਤ ਚ।
ਨਿਕਲ ਤਾਂ। ਸੋਨੂੰ ਕਿਹਨੇ ਕਹਤਾ ਵੀ ਚਾਰ ਲਗਾੜੇ? ਖੇਤਾਂ ਦੇ ਅਗਲੇ ਕੋਲੇ ਬੈਠੇ ਹੁੰਦੇ ਆ, ਲਗਾੜੇ ਹੋ ਗਏ।
ਅੱਛਾ,
ਹਾਂ,
ਹਾਂ, ਦੇਖ ਲੈ,
ਸਾਡਾ ਮੁੰਡਾ ਝੂਠ ਮਾ- ਮਾਰਦਾ ਫਿਰ ਹੈ।
ਉਹ ਤਾਂ ਝੂਠ ਹੀ ਬੋਲਦਾ, ਕਿੱਦੇ ਸੱਚ ਬੋਲਿਆ ਤੁਹਾਡਾ ਮੁੰਡਾ?
ਹਾਂ ਤੇਰਾ ਤੇਰਾ ਮੁੰਡਾ
ਹਾਂ
ਤੇਰਾ ਹੀ ਸੱਚਾ ਹੈ, ਤੇਰਾ
ਸੱਚਾ ਹੋ ਗਿਆ ਬੇਈਮਾਨ ਦੇ
ਹਾਂ
ਹੀ ਸੱਚਾ ਹੈ।
ਸਾਲੇ।
ਭਾਈ ਆ ਬੰਨੇ ਤੁਹਾਡੇ ਮੂਹਰੇ ਹੱਥ, ਅਸੀਂ ਤਾਂ ਸਾਰੇ ਹੀ ਝੂਠੇ ਆ, ਸਾਡੇ ਬ- ਘਰੋਂ ਬਾਹਰ ਨਿਕਲ ਜਾਓ, ਚਲੋ
ਮੈਂ ਗੱਲ ਸੁਣ ਤਾਈ, ਆ ਕੁਛ ਕਰਦੀ ਆ, ਨਿਕਲਣੀਆਂ ਕੋਠੀ ਦੱਬ ਕੇ ਬੈਠ ਗਈ, ਸਾਨੂੰ ਘਰੋਂ ਕੱਢ, ਰੱਬ ਤਾਂ ਦੇਖਦਾ ਹੀ ਹੈ ਨਾ, ਆ ਤੇਰੇ ਮੁੰਡੇ ਨਾਲ ਹੀ ਹੋਣਗੀਆਂ।
ਤੁਹਾਡੀਆਂ ਕਰਤੂਤਾਂ ਨਾਲ ਨਿਕਲਿਓ। ਹਾਂ, ਤੁਹਾਡੀ ਕਰਤੂਤ ਨਹੀਂ ਸੀ ਚੰਗੀ।
ਸਾ- ਸਾਡੀ ਕਰਤੂਤ ਤਾਂ ਬਥੇਰੀ ਚੰਗੀ ਸੀ, ਕਰਤੂਤ ਤਾਂ ਤੂੰ ਤੇ ਤੇਰਾ ਪੁੱਤ ਖਲਿਆਰਦੇ ਫਿਰਦੇ।
ਹਾਂ ਆਹੋ, ਨੀ ਕੀੜੇ ਤਾਂ ਤੇਰੇ ਹੀ ਪੈਣਗੇ, ਤੇਰੇ ਹੀ ਪੈਣਗੇ।
ਕੀੜੇ ਪੈ ਪੈ ਮਰੇਂਗੀ, ਕੀੜੇ ਪੈ ਪੈ। ਹਾਂ, ਤੇਰੇ ਪੈਣਗੇ।
ਹਾਂ,
ਮੇਰੀ ਗੱਲ ਸੁਣ, ਸਾਰੇ ਵਾਲਾ ਛੱਡ ਤਾਈ, ਜੇ ਸਾਡੇ ਮੁੰਡੇ ਨੂੰ ਕੁਛ ਹੋ ਗਿਆ ਤੇ ਝਰੀਟ ਵੀ ਆ ਗਈ ਨਾ, ਮੇਰੀ ਗੱਲ ਸੁਣ ਲੈ, ਫਿਰ ਤੂੰ ਹਿਸਾਬ ਲਾ ਲਈ ਵੀ ਤੇਰੇ ਮੁੰਡੇ ਨਾਲ ਕੀ ਬਣਦਾ, ਅਸੀਂ ਥਾਣੇ ਜਾਵਾਂਗੇ ਫਿਰ ਅਸੀਂ।
ਹਾਂ,
ਜਾ ਵਗ ਜਾ ਥਾਣੇ, ਜਾ
ਹਾਂ
ਅਸੀਂ
ਵਗ ਜਾ ਥਾਣੇ,
ਆ ਮੂੰਹ
ਤਾਂ ਜਾਣੀਆਂ ਐ,
ਜਾ।
ਨਹੀਂ ਰਹਿਣਾ, ਆ ਮੂੰਹ।
ਬੋਲਦੀ ਵੇ ਕਿਵੇਂ ਆ ਲੁਤਰੋ।
ਦੀਦੀ, ਚੁੱਪ
ਹਾਂ,
ਜਾਣੀਆਂ ਅਸੀਂ ਤਾਂ।
ਕਰ ਲੈ ਜਾ।
ਹੈਪੀ, ਅਸੀਂ ਬਹੁਤ ਸਹਿ ਲਿਆ ਚੁੱਪ ਰਹਿ ਰਹਿ ਕੇ, ਅਸੀਂ ਚੁੱਪ ਹੀ ਸੀ, ਮੈਂ ਬਹੁਤ ਲਿਹਾਜ਼ ਕਰਦੀ ਸੀ। ਤੂੰ ਜਾ ਕੇ ਮੇਰੇ ਮੰਨੇ ਦੇ ਸੱਟਾਂ ਦੇਖ ਕਿੰਨੀਆਂ ਵੱਜੀਆਂ ਨੇ।
ਮੈਂ ਮੰਨਦੀ ਹਾਂ ਵੀਰੇ ਦੀ ਗਲਤੀ ਆ।
ਹਮ ਇਹ ਨੀ ਮੰਨਦੀ ਆ ਤੇਰੀ ਮਾਂ।
ਨਹੀਂ ਮੈਂ ਕਿਵੇਂ ਮੰਨਾਂ?
ਮੈਂ ਸੌਰੀ ਮੰਗਦੀ ਆ।
ਮੇਰੇ ਪੁੱਤ ਨੇ ਵੀ ਆ ਕੇ ਦੱਸਿਆ, ਪਹਿਲੇ ਗਾਲ ਦਿੱਤੀ ਐ, ਫੇਰ ਮੈਂ ਨਾ ਅੱਗੇ ਤੈ ਮਹੀਨੇ ਹੋ ਗਏ, ਛੇ ਮਹੀਨੇ ਹੋ ਗਏ ਤੁਹਾਨੂੰ ਅੱਡ ਹੋਏ ਨੂੰ, ਅੱਗੇ ਮਾਰ ਕਿੰਨਾ ਕੁੱਟਿਆ ਮੇਰੇ ਪੁੱਤ ਨੇ।
ਦੇਖ ਨੀ, ਖਬਰਾਂ ਕਿੱਦੇ ਕੁ ਦੀ ਖਿਚੜੀ ਪੱਕਦੀ ਸੀ ਮੇਰੇ ਪੁੱਤ ਨੂੰ ਕੁੱਟਣ ਵਾਸਤੇ, ਖਬਰਾਂ ਤੇਰੇ ਪੁੱਤ ਦੇ ਢਿੱਡ 'ਚ ਇਹ ਕਿੱਡੇ ਕੁ ਸੀ।
ਹਾਂ, ਅੱਜ ਇਹਦੇ ਮਨ 'ਚ ਹੈ ਖਿਚੜੀ ਪੱਕਦੇ, ਤੁਸੀਂ ਖਿਚੜੀ ਪਕਾਉਂਦੇ ਹੋਵੋਗੇ ਮੇਰੇ ਪੁੱਤ ਵਾਸਤੇ, ਤਾਂ ਤੁਹਾਨੂੰ ਗੱਲਾਂ ਹੈ।
ਹਾਂ, ਤੁਸੀਂ ਪਕਾਉਣੇ ਹੋ ਜਿਹਨੇ ਚਾਰ ਕਿੱਲਿਆਂ ਤੇ ਐ ਕੁੰਡਲੀ ਮਾਰ ਛੱਡੀ ਹੈ ਨਾ, ਤੁਸੀਂ ਪਕਾਉਣੇ ਹੋ।
ਹਾਂ,
ਸੋਨੂੰ ਆਏ ਆ ਵੀ ਇਹਨਾਂ ਨੂੰ ਕਿਹੜਾ ਕੁੱਟ ਮਾਰ ਕਰਕੇ ਪਿੰਡੋਂ ਕੱਢ ਦਗੇ, ਅਸੀਂ ਚਾਰ ਕਿੱਲੇ ਦੱਬ ਲਗੇ। ਐ ਤਾਂ ਨਹੀਂ ਮੈਂ ਦੱਬਣ ਦਿੰਦੀ।
ਆਪਦੇ ਕਰਤੂਤੋਂ ਨਿਕਲੋਗੇ ਜੇ ਪਿੰਡੋਂ ਨਿਕਲੋਗੇ, ਸਾਡਾ ਕੀ ਲੈ ਲੋਗੇ?
ਹਾਂ, ਮੈਂ ਨੀ ਤੇਰੀ
ਨਿਕਲੋ ਸਾਡੇ ਕੋਲੋਂ, ਕਿਤੇ ਮਰਜ਼ੀ ਜਾਓ।
ਚੁੱਪ ਕਰ ਜਾ ਮੰਮੀ,
ਤੂੰ ਤਾਂ ਆਹੀ ਕੁਛ
ਹਾਂ
ਕਿਉਂ ਤੂੰ
ਚਾਹੁਣੀ ਐ, ਤੂੰ ਤਾਂ ਆਹੀ
ਕੱਢਿਆ।
ਬੋਲਦੀ ਇਹ ਪਹਿਲਾਂ ਤਾਂ ਹੁਣ ਸਾਰੇ ਹੱਥ
ਚਾਹੁਣੀ ਐ।
ਹੰਕਾਰ ਦੇਖ, ਹੰਕਾਰ ਦੇਖ
ਮਤਲੇ ਹੋਈ, ਕੀ ਗੱਲ ਹੈ?
ਹਾਂ,
ਬੋਲਦਾ ਹੰਕਾਰ।
ਹਾਂ,
ਹਕਾਰੀ ਐ ਨਾ ਇਹ, ਹਕਾਰੀ ਐ।
ਹਾਂ
ਹਕਾਰ ਚ ਤਾਂ ਤੁਹਾਡੇ ਚ ਹੋ ਗਿਆ ਬਿੱਲਿਆ। ਹਾਂ, ਦੇਖ ਕਿਵੇਂ ਪੈਣੀ ਪੱਚਰੀ, ਸ਼ਰਮ ਨਹੀਂ ਆਉਂਦੀ।
ਕਿਉਂ ਕਿ
ਹਾਂ
ਹਾਂ, ਤੇਰੀ ਕਿਹਨੂੰ ਸ਼ਰਮ ਆਉਂਦੀ ਹੈ?
ਤੇਰੀ ਨੀ ਪੈਣੀ ਤੇਰੀ ਨੀ ਪੈਣੀ ਪੱਚੀ?
ਹਾਂ, ਮੇਰੀ ਧੀ ਤਾਂ ਕੋਲੇ ਰਹਿੰਦੀ ਹੈ ਮੇਰੇ। ਹਾਂ,
ਤੇ ਇਹ ਵੀ ਤਾਂ ਕੋਲ ਹੀ ਰਹਿੰਦੇ ਇਹਨਾਂ ਦੇ।
ਕਿਉਂ ਮੇਰੀ ਕੀ ਅੱਬਾ ਅੱਬਾ ਕਰ ਤੇਰੀ ਚੰਡੀਗੜ੍ਹ ਤੇ ਕਰ ਜਾਂਦੀ ਐ, ਮੇਰੇ ਤੇ ਚੰਡੀਗੜ੍ਹ ਨਹੀਂ ਗਈ।
ਤੈਨੂੰ ਮੇਰ ਆਉਂਦੇ ਨਾਲ ਵਗ ਜਾ ਤੂੰ ਇਹਦੇ।
ਹਾਂ,
ਹਾਂ,
ਕੋਈ ਨਾ, ਭੱਗ ਜੂੰਗੀ ਨਾਲ, ਪਰ ਚੁੱਪ ਕਰ ਜਾਓ।
ਚੁੱਪ ਕਰ।
ਹਰਪ੍ਰੀਤ, ਮਾੜਾ ਮੋਟਾ ਸਮਝਾਇਆ ਕਰ ਇਹਨਾਂ ਨੂੰ ਹੈ। ਜੇ ਮੰਨੇ ਨੂੰ ਕੁਛ ਹੋ ਜਾਂਦਾ ਫਿਰ ਅਸੀਂ ਕੀ ਕਰਦੇ? ਅਸੀਂ ਤਾਂ ਕਿਸੇ ਪਾਸੇ ਜੋਗੇ ਨਾ ਰਹਿੰਦੇ ਨਾ।
ਹੋ ਜਾਂਦਾ ਮੰਨੇ ਨੂੰ ਕੁਛ, ਅੱਗੇ ਤਾਂ ਮਾਰਿਆ ਨਾ ਮੰਨੇ ਨੂੰ, ਹੁਣ ਮੇਰਾ ਪੁੱਤ ਮਾਰੂਗਾ ਹੈ।
ਅੱਜ ਤਾਂ ਮੰਨੇ ਤੇ ਹੱਥ ਚੱਕਿਆ, ਕੱਲ ਨੂੰ ਤੇਰੇ ਤੇ ਵੀ ਚੱਕੂਗਾ ਹੱਥ।
ਹਾਂ,
ਫੇਰ ਹੀ ਪਤਾ ਲੱਗੂ ਇਹਨੂੰ ਜਿੱਦੇ ਇਹਦੀ ਗੁੱਤਨੀ ਫੜ ਕੇ ਘੜੀਸੀ।
ਹਾਂ,
ਕੋਈ ਗੱਲ ਨਹੀਂ, ਜਿਹਦੇ ਮੇਰੀ ਗੁੱਤਨੀ ਫੜੀ ਨਾ ਮੇਰੇ ਪੁੱਤ ਨੇ, ਤੂੰ ਨਾ ਹੀ ਛਡਾਉਣ।
ਹਾਂ,
ਹਾਂ ਹਾਂ, ਤੇ ਮੈਂ ਕਿਹੜਾ ਆਉਣਾ, ਮੇਰੇ ਤਾਂ ਜੁੱਤੀ ਵੀ ਨਹੀਂ ਆਉਂਦੀ ਤੇਰੇ ਮਰੀ ਪਈ ਤੇ।
ਨੀ ਘੜੀਸੂ, ਅਸ ਜਮਾ ਨਹੀਂ ਆਉਂਦੇ, ਅਸ ਤਾਂ ਤੇਰੇ ਮਰੀ ਪਈ ਦੇ ਨਹੀਂ ਆਉਂਦੇ। ਹਾਂ ਹਾਂ, ਅਸੀਂ
ਤੇ ਅਸੀਂ
ਹਾਂ
ਆਉਂਦੇ ਨਹੀਂ, ਅਸੀਂ ਤਾਂ
ਬੁਲਾਉਂਦੇ ਨਹੀਂ।
ਹਾਂ,
ਥੁੱਕਦੇ ਵੀ ਨਹੀਂ ਤੇਰੇ ਵਰਗੀ ਤੇ।
ਹਾਂ,
ਆ ਜਾ ਚੱਲ ਗਏ ਪੁੱਤ।
ਬੁਲਾਉਂਦੇ ਨਹੀਂ, ਅਸੀਂ
ਬਸ
ਕੀ ਇਹ?
ਆਵਾਂਗੇ, ਗੱਲਾਂ ਵੇਖ ਲੈ।
ਮੈਂ ਦੱਸਤਾ, ਇੱਕ ਵਾਰ ਤਾਂ ਥਾਣੇ 'ਚ ਘੜੀਸਾਂਗੇ ਅਸੀਂ ਫਿਰ।
ਹਾਂ,
ਜਾ ਵਗ ਜਾ, ਜਾ
ਹਾਂ,
ਕੀ ਮੱਥੇ ਲੱਗਣਾ ਤੇਰੇ?
ਹੁਣੀ ਵਗ ਜਾ ਨਾ ਥਾਣੇ 'ਚ, ਡੀਕਦੀ ਕਿਹਨੂੰ ਆ?
ਨਹੀਂ ਜਾਵਾਂਗਾ, ਜੇ ਆਹੀ ਕੁਛ ਚੱਲੀਗਾ ਜਾਵਾਂਗਾ।
ਹਾਂ, ਜਾ ਵਗ ਜਾ।
ਹੁਣ ਤੱਕ ਤਾਂ ਬਹੁਤ ਤੇਰੇ ਮੂਹਰੇ
ਹਾਂ,
ਕਰਦਾ
ਗੋਹਾ ਕੂੜਾ ਕਰ ਲਿਆ।
ਅੱਗੇ ਕੀ ਫੱਲੂ ਪੱਟਦਾ ਤੁਸੀਂ ਥਾਣਾ 'ਚ ਜਾ ਜਾ
ਮੇਰੀ ਗੱਲ ਸੁਣ,
ਹਾਂ, ਫੱਲੂ ਪੱਟਤਾ
ਕੇ?
ਦੀਦੀ ਲੈ ਜਾ ਜਾ।
ਅੱਗੇ ਬਥੇਰਾ ਕੁਛ ਕਰਿਆ ਤੁਸੀਂ।
ਤੂੰ ਚੱਲ, ਮੈਂ ਕਿਹਾ ਥਾਣੇ ਚੱਲ, ਨਹੀਂ ਇਹਨੂੰ ਫੇਰ ਹੀ
ਹਾਂ, ਜਾ ਵਗ ਜਾ ਥਾਣੇ,
ਥਾਣੇ ਚੱਲ,
ਪਤਾ ਲੱਗੂਗਾ।
ਜਾ।
ਤੇਰਾ ਤਾਂ ਵਿੱਚ ਨਾਲ ਖਾ ਕੇ ਆਉਂ ਕੰਜਰੀ ਦਾ।
ਲਿਖਾਇਆ ਲਿਖਾਇਆ ਨਾ, ਹਕਾਰੀ ਹੋਈ ਨਾ ਹੋਵੇ ਤਾਂ।
ਕਿਉਂ ਜਲੂਸ ਕੱਢਿਆ?
ਹਾਂ
ਪਹਿਲਾਂ ਘਰ ਚ ਜਲੂਸ ਕੱਢਿਆ, ਹੁਣ ਉਹਨਾਂ ਨਾਲ ਕੱਢਣ ਲੱਗ ਗਏ।
ਨਾ, ਮੇਰੀ ਗੱਲ ਸੁਣ, ਆਉਣ ਸਾਰ ਚੜੀ ਚੜਾਈ ਇਹਨੂੰ ਆਈ ਸੀ ਵੀ ਮੈਂ ਕੁੱਟ ਲੂੰ, ਕਿ ਮੈਨੂੰ ਕੁੱਟਦਾ ਜੀ? ਹਾਂ ਹਾਂ, ਕਾਹਦੀ ਗਲਤੀ ਹੈ?
ਆਉਣਗੇ ਅਗਲੇ, ਗਲਤੀ ਹੈ ਤੁਹਾਡੀ।
ਐਂ ਤਾਂ ਪੁੱਛ ਲੈ, ਉਹਦੀ ਵੀ ਮਾੜੀ ਮੋਟੀ ਗਲਤੀ ਹੋਊਗੀ।
ਕੋਈ ਮਾੜੀ ਮੋਟੀ ਗਲਤੀ ਨਹੀਂ, ਵੀਰੇ ਨੇ ਪੰਗੇ ਲਏ ਆ ਉਹਦੇ ਜਵਾਕ ਨਾਲ, ਸਮਝ ਗਏ ਨਾ?
ਚੱਲ ਵੀਰੇ ਨੇ ਪੰਗੇ ਲਏ ਆ, ਠੀਕ ਹੈ, ਜੇ ਕੁਛ ਬੋਲੇ ਅੱਗੇ ਨਾ ਲਏ। ਛੇ ਮਹੀਨੇ ਹੋ ਗਏ ਇਹਨਾਂ ਨੂੰ ਨਿਕਲਿਆ ਨੂੰ, ਅੱਗੇ ਕਿੰਨਾ ਕੁ ਵੀਰੇ ਨੇ ਪੰਗੇ ਲੈ ਲਏ?
ਆ ਮੰਮੀ, ਮੈਨੂੰ ਪਤਾ ਹੀ ਹੈ ਤੂੰ ਵੀਰੇ ਦੀ ਸਾਈਡ ਲੈਣੀ ਹੈ, ਤਾਂ ਹੀ ਤਾਂ ਅਗਲੇ ਘਰੇ ਆ ਕੇ ਬੋਲਦੇ ਨੇ। ਥਾਣੇ ਬਾਗੇ ਤਾਂ ਕੀ ਕਰੋਗੇ? ਉਹ ਬਾਪੂ ਨੂੰ ਮੂਹਰੇ ਕਰ ਦੋਗੇ ਤੁਸੀਂ, ਤੁਸੀਂ ਤਾਂ ਕੁਝ ਕਰਨਾ ਨਹੀਂ।
ਵਗ ਜਾਂਦੇ ਥਾਣੇ, ਕੀ ਕਰਨਾ? ਬਾਪੂ ਨੇ, ਬਾਪੂ ਇਹੋ ਜਿਹਾ ਕਰਤੂਤਾ, ਉਹਨਾਂ ਨੂੰ ਉਂਗਲਾਂ ਲਾ ਲਾ ਕੇ ਆਉਂਦਾ। ਇਹ ਤਾਂ ਇੱਕ ਪੱਲੇ ਕਹਿੰਦਾ ਹਾਂ ਮੈਂ ਚੱਲਦਾ ਤੁਹਾਡੇ ਨਾਲ ਥਾਣੇ।
ਆਹੋ, ਨਾ ਨਾ, ਅਸੀਂ ਸਾਰੇ ਕੋਲ ਉਂਗਲਾਂ ਲਾਉਂਦੇ ਆ, ਤੁਸੀਂ ਦੋਨੇ ਮਾਂ ਪੁੱਤ ਸੱਚੇ ਹੋ ਗਏ, ਅਸੀਂ ਤਾਂ ਸਾਰੇ ਝੂਠੇ ਆ।
ਤੈਨੂੰ ਉਹਨਾਂ ਦੀ ਮੇਰ ਕਾਹਦੇ ਵਾਸਤੇ ਆਉਂਦੀ ਹੈ? ਮੈਨੂੰ ਸਮਝ ਨਹੀਂ ਆਉਂਦੀ।
ਤੇ ਲੈ ਮੰਮੀ, ਮੇਰ ਆਊਗੀ, ਮੈਂ ਛੋਟੀ ਜੀ ਸੀ, ਖੇਲਦੇ ਹੁੰਦੇ ਸੀ ਅਸੀਂ ਇਕੱਠੇ ਤਿੰਨੇ ਭੈਣ ਭਰਾ।
ਵਗ ਜਾ, ਖੇਲਿਆ ਹੁਣ ਵੀ ਜਿਆਦੇ ਗੱਲਾਂ ਕਰਦੀ ਹੈ।
ਕੋਈ ਨਾ, ਮੈਂ ਵਗ ਜੂੰਗੀ।
ਚੱਲ ਬਾਹਲੀ ਹੁਸ਼ਿਆਰ ਹੋਈ ਨਾ, ਤੈਨੂੰ ਤਾਂ ਲੁਤਰੋ ਹੀ ਇਹਦੀ ਬਾਹਲੀ ਚੱਲਣ ਲੱਗ ਗਈ। ਦੇਖ ਲੈ, ਇਹੋ ਜਿਹਾ ਰੁੜ ਜਾਣਾ। ਨਾਲੇ ਮੈਂ ਉਹਨੂੰ ਕਿਹਾ ਕੁਲਦੀਪ ਨੂੰ, ਤੂੰ ਨਾ ਲੈ ਇਹੋ ਜਿਹੇ ਕੰਜਰ ਨਾ ਪੰਗੇ ਨਾ ਲੈ। ਹੈ ਹੁਣ ਇਹੋ ਜਿਹਾ ਕੀ ਆ, ਕੰਜਰੀ ਹਕਾਰੀ ਹੋਈ ਦਾ ਬਿੰਦਰ ਦਾ ਥਾਣੇ ਜਾ ਖੜੀ ਤਾਂ ਫੇਰ ਮੇਰੇ ਪੁੱਤ ਦੀ ਬੇਇੱਜ਼ਤੀ ਹੋ ਜੂਗੀ। ਚੱਲ ਮੈਂ ਸਮਝਾਉਣੀ ਆ ਮੁੰਡੇ ਨੂੰ ਜਾ ਕੇ।
ਵੇਖ ਲੈ ਮੰਮੀ, ਹਜੇ ਵੀ ਨਹੀਂ ਮੰਨੀ ਹੈਗੀ।
ਉਹ ਕਿੱਥੇ ਮੰਨਦੀ ਐ, ਉਹਦੇ ਤਾਂ ਸਾਰੇ ਕਾਰਨਾਮੇ ਕਰੇ ਹੀ ਹੋਏ ਐ, ਐ ਕਿੱਥੇ ਮੰਨਦੀ ਐ ਉਹ?
ਤੂੰ ਐਂ ਦੇਖ ਲੈ, ਅਸੀਂ ਦੋਨੇ ਮਾਵਾਂ ਧੀਆਂ ਲੜ ਕੇ ਆਂਗਾ, ਮੁੜ ਕੇ ਬੋਲੀ ਵੀ ਨਹੀਂ ਹੈਗੀ। ਹਜੇ ਕਹਿੰਦੀ ਮੇਰੇ ਪੁੱਤ ਚ ਕਸੂਰ ਨਹੀਂ, ਕਹਿੰਦੀ ਗਾਲਾਂ ਕੱਢੀਆਂ ਉਹਨੇ ਪਹਿਲਾਂ। ਤੂੰ ਗਾਲਾਂ ਕੱਢੀਆਂ ਸੀ ਉਹਨਾਂ ਨੂੰ?
ਮੈਂ ਤਾਂ ਕੁਛ ਨਹੀਂ ਕਿਹਾ।
ਲੈ ਵੇਖ ਲੈ, ਕਹਿੰਦੀ ਮਾਂ ਪਿਓ ਦੀਆਂ ਗਾਲਾਂ ਕੱਢਿਆ, ਮੈਂ ਤਾਂ ਤਾਂ ਮਾਰਿਆ ਕਹਿੰਦੇ।
ਪੁੱਤ ਉਹ ਆਪਦੇ ਪੁੱਤ ਨੂੰ ਨੀ ਝੂਠਾ ਕਰਦੀ, ਉਹ ਆਪਣੇ ਨੂੰ ਕਰਦੀ ਐ ਵੀ ਇਹ ਝੂਠਾ ਹੈਗਾ ਜਾਣ ਕੇ। ਆਪਾਂ ਨੂੰ ਪਤਾ ਹੀ ਇਹ ਗਾਲਾਂ ਕੱਢਣ ਵਾਲਾ ਕਿਹੜਾ।
ਹੁਣ ਮੈਂ ਕੀ ਕਰਕੇ ਬਾਹਰ ਅੰਦਰ ਤਾਂ ਇਹਨੇ ਜਾਣਾ ਹੀ ਹੁੰਦਾ ਹੈ।
ਕੋਈ ਨੀ ਪੁੱਤ, ਆਪਾਂ ਅਹ, ਜੇ ਬਾਹਲਾ ਹੀ ਉਹ ਕਰੂ ਥਾਣੇ ਵਗ ਜਾਂਗੇ।
ਥਾਣੇ ਵਗ ਕੇ ਜਾਵਾਂਗੇ, ਮੈਂ ਤਾਂ ਕਹਿੰਦੀ ਜਾਵਾਂਗੇ ਆਪਾਂ। ਮੈਂ ਕਹਿੰਦੀ ਇਹਨੂੰ ਚ- ਇਹਨੂੰ ਇਹਨੂੰ ਕਹਿ ਉੱਠ ਖੜਾ, ਨਾਲ ਤੇ ਸੱਟਾਂ ਵੱਜੀਆਂ ਦਿਖਾ ਕੇ ਰਿਪੋਰਟ ਕਰਾ ਕੇ ਆਉਣੇ ਆ।
ਚੱਲ
ਹੈ
ਚੱਲ ਚੱਲ ਗਏ।
ਆਪਣੇ ਕੋਲ ਤਾਂ ਪੈਸੇ ਹੈ ਨਹੀਂ, ਇਹ ਤਾਂ ਪੈਸੇ ਦੇ ਦੇਣਗੇ ਪੈਸੇ ਨਹੀਂ।
ਕੋਈ ਨੀ, ਤੂੰ ਪੈਸਿਆਂ ਦੀ ਜਾਂ ਟੈਨਸ਼ਨ ਲੈ ਕਿਸੇ ਗੱਲ ਦੀ ਤੇ ਹਮ ਅਸੀਂ ਹੈਗੇ ਆਂ, ਆਪੇ ਕਿਵੇਂ ਕਰਗੇ ਹੱਲ। ਕੁੜਕੇ ਚੱਲ ਫਿਰ ਆਪਾਂ ਇਹਨੂੰ ਲੈ ਚੱਲਦੇ ਆਂ ਉੱਥੇ ਦਾਖਲ ਕਰ ਦਿੰਨੇ।
ਨਾ ਸ- ਨਾਲੇ ਇਹਨੂੰ ਪਤਾ ਲੱਗ ਜੂ। ਅੱਗੇ ਤਾਂ ਚਲ ਆਪਾਂ ਐਂ ਸਮਝ ਭਰਾ ਭੈਣ ਆ, ਚਲ ਕੋਈ ਨਾ, ਵੱਡੇ ਆਪਣੇ ਆਪਣੇ ਰਿਸ਼ਤੇਦਾਰ ਆ, ਮਤਲਬ ਇਹ ਤਾਂ ਨੀ ਵੀ ਆਪਾਂ ਸਾਡੇ ਨਾਲ ਐਂ ਕਰਨਗੇ ਵੀ ਸਾਡੇ ਕੋਈ ਅੱਗੇ ਪਿੱਛੇ ਨਹੀਂ ਹੈਗਾ ਲੱਗਣ ਵਾਲਾ।
ਹਾਂ, ਆਪਾਂ ਤਾਂ ਦਾਖਲ ਕਰ ਲੈਨੇ ਆ, ਚੱਲ।
ਦੀਦੀ, ਕਿਵੇਂ ਆ ਵੀਰੇ ਹੁਣ?
ਆ ਵੇਖ ਲੈ, ਆ ਵੇਖ ਲੈ, ਦਿਖਾ ਦੇ ਸੱਟਾਂ ਮਾਂ।
ਹਾਂ ਵੇਖ ਲੈ, ਲੈ ਦੇਖ ਦੇਖ ਭਾਈ, ਆ ਲੈ ਦੇਖ, ਜਵਾਕ ਦੀ ਮੇਰੇ ਦੀ ਅੱਖ ਕੱਢ ਦਿੰਦੇ ਫੇਰ।
ਬਹਿ ਜਾ। ਹੁਣ ਤੈਨੂੰ ਲੱਗਦਾ ਵੀ ਅਸੀਂ ਝੂਠ ਮਾਰਦੇ ਆਂ? ਵੇਖ ਲੈ ਤੇਰੇ ਸਾਹਮਣੇ ਕਿੰਨੀਆਂ ਸੱਟਾਂ ਮਾਰੀਆਂ।
ਦੀਦੀ, ਮੈਨੂੰ ਤਾਂ ਪਹਿਲਾਂ ਵੀ ਤੁਹਾਡੇ ਤੇ ਯਕੀਨ ਸੀ, ਮੈਂ ਕਦੋਂ ਕਿਹਾ ਤੁਸੀਂ ਝੂਠ ਬੋਲਦੇ ਹੋ?
ਪੁੱਤ ਝੂਠ ਤਾਂ ਅਸੀਂ ਤੇ ਕਾਹਦੇ ਵਾਸਤੇ ਬੋਲਣਾ, ਕਿਉਂ ਨਹੀਂ ਸਾਨੂੰ ਇਹ ਟਾਈਮ ਪਾਸ ਕਰਨ ਦਿੰਦੇ? ਜੇ ਅਸੀਂ ਆਪਦੇ ਘਰੇ ਬਹਿ ਕੇ ਰੋਟੀ ਖਾਣੇ, ਕਦੇ ਤੁਹਾਡੇ ਗਏ ਨਹੀਂ ਕਿਸੇ ਚੀਜ਼ ਨੂੰ ਵੀ ਦੱਸ, ਤੁਹਾਡੇ ਤਾਂ ਅਸੀਂ ਤੇ ਬਾਹਰ ਮੂਹਰੇ ਲੰਘਣਾ ਛੱਡਤਾ।
ਤਾਈ ਉਹੀ ਤਾਂ ਗੱਲ ਹੈ, ਪਰ ਹੁਣ ਵੀਰਾ ਤੇ ਮੰਮੀ ਸਮਝਦੇ ਨਹੀਂ, ਅਸੀਂ ਵੀ ਕੀ ਕਰੀਏ? ਰੋਜ਼ ਕਲੇਸ਼ ਹੁੰਦਾ ਸਾਡੇ ਘਰੇ ਆਹੀ ਗੱਲਾਂ ਪਿੱਛੇ।
ਜੇ ਤੇਰੀ ਮਾਂ ਉਹਨੂੰ ਸਮਝਾਵੇ ਸਮਝ ਵੀ ਜਾਊ, ਪਰ ਆ ਬੁੜੀਆਂ ਦੇ ਚੱਕੇ ਨਾ ਇਹ ਢਹਾ ਕੇ ਮਰਵਾ ਦਿੰਦੀਆਂ ਹੁੰਦੀਆਂ, ਤੇ ਜੇ ਇੱਕ ਜਾਣੇ ਨੂੰ ਮਾਰਤਾ ਇੱਕ ਜੇਲ੍ਹ ਚ ਵਗ ਜੂ, ਫਿਰ ਤੁਰੀ ਫਿਰੇ ਧੱਕੇ ਖਾਂਦੀ।
ਹੁਣ ਤੂੰ ਐਂ ਦੇਖ ਲੈ ਵੀ ਹਜੇ ਹੁਣੀ ਨਿਆਣੇ ਦੇ ਮਨ 'ਚ ਹੁਣੀ ਇਹੋ ਜਿਹੀਆਂ ਗੱਲਾਂ ਹੋਊਗੀਆਂ ਤੇ ਇਹੋ ਜਿਹਾ ਕੁਛ ਇਹ ਕਰੂਗਾ ਕੱਲ ਨੂੰ ਹੈ।
ਹਾਂ,
ਜੇ ਦੋਨਾਂ 'ਚ ਕਿਸੇ ਨੇ ਕੁਛ ਹੋ ਗਿਆ, ਦੋਨਾਂ ਇੱਕ ਇੱਕ ਘਰ ਦਾ ਇੱਕ ਘਰ ਤਾਂ ਪੱਟੇ ਹੀ ਜਾਊਗਾ ਕੋਈ, ਜਾਂ ਸਾਡਾ ਪੱਟਿਆ ਜਾਊਗਾ ਜਾਂ ਤੁਹਾਡਾ ਪੱਟਿਆ ਜਾਊਗਾ।
ਦੋਨੇ ਹੀ ਪੱਟੇ ਜਾਣਗੇ ਪੁੱਤ, ਜੇ ਇੱਕ ਨੂੰ ਕਿਸੇ ਦੇ ਸੱਟ ਫੇਟ ਕਰਤੀ ਦੂਜਾ ਥਾਣੇ 'ਚ ਜਾ ਬੈਠੂ ਜੇਲ੍ਹ 'ਚ, ਤੇ ਦੂ- ਉਹ ਫਿਰ ਇਸ ਚੀਜ਼ਾਂ ਦੇ ਨਾਲੇ ਬਾਹਲੇ ਵੈਦ ਵਿਰੋਧ ਪੈਣਗੇ ਮਨਾਂ 'ਚ।
ਹਾਂ,
ਦੀਦੀ, ਬਾਪੂ ਬਥੇਰਾ ਮੱਥਾ ਮਾਰਦਾ ਵੀਰੇ ਨਾਲ ਤੇ ਵੀਰਾ ਸੁਣਦਾ ਨਹੀਂ ਬਾਪੂ ਦੇ ਅੱਗੇ ਬੋਲਦਾ, ਬਾਪੂ ਦੇ ਬੁੜੇ ਤੋਂ ਬਿਨਾਂ ਨਹੀਂ ਬੋਲਦਾ।
ਫਿਰ ਉਹੀ ਤਾਂ ਗੱਲ, ਜਿਹੋ ਜਿਹੀ ਬਾਤ ਤਾਂ ਫਿਰ ਉਹੋ ਜਿਹਾ ਹੀ ਬੋਲੂਗਾ। ਤੂੰ ਐਂ ਦੇਖ ਲੈ, ਅੱਜ ਤਾਂ ਚਾਚੇ ਮੂਹਰੇ ਬੋਲਦਾ ਨਾ ਹਨਾ, ਕੱਲ ਨੂੰ ਦੇਖੀ ਇਹੀ ਹੁਣ ਚਾਚੀ ਮੂਹਰੇ ਨਾ ਬੋਲਣ ਲੱਗਿਆ ਤਾਂ ਮੇਰਾ ਨਾਮ ਵਟਾ ਦੀ।
ਤੇ ਬੋਲੂਗਾ, ਮੰਮੀ ਨੇ ਤਾਂ ਚੰਬਲਾਇਆ, ਫੇਰ ਹੀ ਪਤਾ ਲੱਗੂ ਮੰਮੀ ਨੂੰ ਵੀ।
ਕੀ ਕਰਾਂਗੇ ਯਾਰ, ਸਮਝ ਨਹੀਂ ਆਉਂਦਾ। ਅੱਗੇ ਤਾਂ ਲੋਕਾਂ ਦੇ ਸੁਣਦੇ ਹੁੰਦੇ ਸੀ ਵੀ ਸ਼ਰੀਕੇਬਾਜ਼ੀਆਂ ਹੁੰਦੀਆਂ, ਹੁਣ ਆਪਦੇ ਘਰੇ ਦੇਖਣ ਨੂੰ ਮਿਲੀ ਜਾਂਦੀਆਂ। ਕਦੇ ਸੋਚਿਆ ਵੀ ਨਹੀਂ ਸੀ ਇਹੋ ਜਿਹਾ ਕੁਝ ਹੋਊਗਾ। ਜਿਹੜਾ ਇਕੱਠੇ ਖੇਡਦੇ ਹੁੰਦੇ, ਜੇ ਕਿਸੇ ਦੇ ਮਾੜਾ ਜਿਹਾ ਕੰਡਾ ਵੀ ਵੱਜ ਜਾਂਦਾ ਨਾ, ਉਹ ਵੀ ਨਹੀਂ ਜਰਦੇ ਹੁੰਦੇ ਸੀ। ਹੁਣ ਦੇਖ ਲੈ ਐਡੀਆਂ ਐਡੀਆਂ ਸੱਟਾਂ ਮਾਰੀਆਂ ਇਹਦੇ।
ਉਹ ਸਭ ਭੁੱਲ ਗਿਆ ਵੀਰਾ, ਹੁਣ ਉਹਨੂੰ ਕੁਝ ਨਹੀਂ ਯਾਦ, ਹੁਣ ਤਾਂ ਉਹਨੂੰ ਕੱਲੇ ਜ਼ਮੀਨਾਂ ਦਿਖਦੀਆਂ ਨੇ।
ਜ਼ਮੀਨਾਂ ਕਿਹੜਾ ਇੱਕ ਤੇ ਧਰ ਕੇ ਲੈ ਜਾਂਗੇ, ਮੈਨੂੰ ਐ ਨੀ ਸਮਝ ਆਉਂਦੀ। ਉਹਨੂੰ ਉਹਦੇ ਹਿੱਸੇ ਦੀ ਆਉਣੀ ਆ, ਇਹਨੂੰ ਇਹਦੇ ਹਿੱਸੇ ਦੀ ਆਉਣੀ ਆ, ਫੇਰ ਕਾਹਦਾ ਵੈਰ ਵਿਰੋਧ ਆ? ਮੈਨੂੰ ਤਾਂ ਇਹ ਨਹੀਂ ਸਮਝ ਲੱਗਦੀ ਮਾਂ।
ਵੈਦ ਵਿਰੋਧ ਬਸ ਪੁੱਤ ਆਹੀ ਆ ਉਹਨੂੰ ਤਾਂ ਵੀ ਇਹ ਸਾਰਾ ਕੁਛ ਮੇਰੇ ਜੋਕਰਾ ਹੋ ਜੇ। ਇਹਨਾਂ ਦੇ ਮਾਂ ਪੁੱਤਾਂ ਦੇ ਮਨ 'ਚ ਜ਼ਮੀਨ ਦਾ ਹੀ ਹੈ ਸਾਰਾ ਚੱਕਰ, ਜਾਂ ਪੈਸਾ ਚਾਹੀਦਾ ਜਾਂ ਜ਼ਮੀਨ ਚਾਹੀਦੀ, ਇਹਨਾਂ ਨੂੰ ਬੰਦਿਆਂ ਦੀ ਪਰਖ ਹੈ ਨੀ ਗੀ।
ਤੂੰ ਐਂ ਦੇਖ ਲੈ, ਕੁਲਦੀਪ ਵੀਰੇ ਨੂੰ ਵਿਗਾੜ ਕੇ ਬਹਿ ਜੂਗੀ ਅਜੇ ਨਾ ਗਲਤ ਸੰਗਤ ਚ ਰਲਿਆ ਤਾਂ ਤੂੰ ਦੇਖ ਲਈ।
ਅੱਧਾ ਤਾਂ ਵਿਗੜ ਗਿਆ, ਕੋਈ ਗੱਲ ਨੀ, ਅੱਧਾ ਰਹਿ ਗਿਆ, ਉਹ ਵੀ ਵਿਗੜ ਜੂਗਾ, ਗਲਤ ਸੰਗਤ 'ਚ ਵੀ ਜਾਣ ਲੱਗ ਜੂਗਾ।
ਆਪਾਂ ਤਾਂ ਨਹੀਂ ਚਾਹੁੰਦੇ ਵੀ ਨਾ ਜਾਵੇ, ਵਧੀਆ ਮੈਂ ਤਾਂ ਕਹਿੰਦੀ ਆ ਜਿਵੇਂ ਪਹਿਲਾਂ ਹੁੰਦਾ ਸੀ ਉਵੇਂ ਹੋ ਜੇ, ਪਰ ਇਹ ਨਾ ਇਹ ਮੱਤ ਚਾਚੀ ਨੂੰ ਦੇਣੀ ਚਾਹੀਦੀ ਆ।
ਰਲੂਗਾ ਪੁੱਤ ਉਹ ਇਹੋ ਜਿਹੇ ਮੁੰਡਿਆਂ ਨਾਲ ਰਲੂਗਾ ਜਿਹੜੇ ਹੁਣ ਕੁੱਟਣ ਮਾਰਨ ਵਾਲੇ ਹੁੰਦੇ ਆ ਨਸ਼ੇ ਪੱਤਿਆਂ ਪਿੱਛੇ ਨਾ, ਆਏ ਨਹੀਂ ਪਤਾ ਬੰਦੇ ਦੇ ਕਿੱਥੇ ਸੱਟ ਫੇਟ ਮਾਰਨ, ਕਿੱਥੇ ਕੋਈ ਲੱਪੜ ਮੁੱਕੀ ਕਰ ਦੇਣ। ਇਹ ਉਹੇ ਜਿਹਿਆਂ ਨੂੰ ਲਿਆ ਲਿਆ ਹੁਣ ਉੱਥੇ ਮੋਟਰ ਤੇ ਭਾਉਂਦਾ, ਜੇ ਸਾਡਾ ਜਵਾਕ ਖੇਤ ਵਗ ਗਿਆ ਤਾਂ ਅੱਜ ਦੇਖ ਫੜ ਕੇ ਕੁੱਟੇ।
ਹੁਣ ਤੂੰ ਸਾਨੂੰ ਤਾਂ ਐਂ ਡਰ ਲੱਗੀ ਜਾਂਦਾ ਸੀ ਇਹਨੂੰ ਇਕੱਲੇ ਨੂੰ ਖੇਤ ਕਿਵੇਂ ਭੇਜਿਆ ਕਰਾਂਗੇ। ਹੁਣ ਨਾ ਇਹ ਤੋਂ ਬਿਨਾਂ ਕੋਈ ਵਾਹੀ ਹੀ ਨਾ ਕੁਝ ਹੋਰ ਕਰਨ ਵਾਲਾ, ਕੌਣ ਜ਼ਮੀਨ ਵਾਹੂਗਾ ਉੱਥੇ ਦੱਸ?
ਆਹੀ ਗੱਲ ਪਿੱਛੇ ਨਾ ਬਾਪੂ ਨਾਲ ਬਥੇਰਾ ਕਲੇਸ਼ ਹੋਇਆ ਸੀ, ਨਾਲੇ ਬਾਪੂ ਨੂੰ ਤਾਂ ਪਹਿਲੇ ਪਤਾ ਲੱਗ ਗਿਆ ਸੀ ਆਹ ਗੱਲ ਦਾ।
ਆ ਵੇਖ ਲਾ ਮਾਂ।
ਅੱਛਾ, ਫੇਰ ਤੇਰਾ ਬਾਪੂ ਕੀ ਬੋਲਿਆ ਜਦੋਂ ਪਹਿਲਾਂ ਪਤਾ ਲੱਗ ਗਿਆ ਸੀ?
ਬਥੇਰਾ ਰੌਲਾ ਦੱਸੀ ਦੇ ਨੇ, ਰੌਲਾ ਬਥੇਰਾ ਪਾਏ, ਬਾਪੂ ਵੀਰੇ ਨੂੰ ਬਥੇਰਾ ਸਮਝਾਇਆ।
ਨਹੀਂ ਸਮਝਦੇ ਭਾਈ, ਨਹੀਂ ਸਮਝਦੇ। ਚੱਲ ਹਰਪ੍ਰੀਤ, ਨਾਲੇ ਪੁੱਤ ਆਹ ਜਿਹੜਾ ਹੁਣ ਮੈਥੋਂ ਤੈਨੂੰ ਬੋਲਿਆ ਗਿਆ ਗੁੱਸੇ 'ਚ, ਮੇਰੀ ਗੱਲ ਦਾ ਗੁੱਸਾ ਨਾ ਕਰੀ ਧੀਏ।
ਸਹੀ ਗੱਲ ਆ, ਸੌਰੀ ਹਰਪ੍ਰੀਤ।
ਉਹ ਤਾਈ ਲੈ, ਤੁਹਾਡਾ ਕੀ ਗੁੱਸਾ ਕਰਨਾ, ਤੁਸੀਂ ਵੀ ਮੇਰੇ ਮਾਮਾ ਵਰਗੇ ਹੋ, ਫਿਰ ਕੀ ਹੋ ਗਿਆ ਜੇ ਬੋਲਤਾ ਤਾਂ।
ਪੁੱਤ ਸਾਨੂੰ ਵੀ ਪਤਾ ਹੈ, ਅਸੀਂ ਇਹਦੇ ਵਿੱਚ ਦੀ ਸਾਹ ਲੈਂਦੀਆਂ ਮਾਵਾਂ ਧੀਆਂ, ਸਾਨੂੰ ਇਹਦਾ ਸਹਾਰਾ ਹੈਗਾ। ਤੇ ਜਦੋਂ ਇਹ ਆਏ ਹੋ ਕੇ ਆ ਗਿਆ ਤੇ ਸਾਡਾ ਵੀ ਦਿਲ ਪੁੱਛਿਆ ਲੋੜੀ ਦਾ, ਅਸੀਂ ਕਿਹੜੇ ਹਾਲਾਤਾਂ 'ਚ ਇਹਨੂੰ ਸਾਂਭਿਆ, ਕਿਵੇਂ ਡਾਕਟਰ ਦੇ ਲੈ ਕੇ ਗਈ ਮੈਂ। ਇਹਨੂੰ ਤਾਂ ਮੈਂ ਹਜੇ ਦੱਸਦੀ ਨਹੀਂ ਸੀਗੀ, ਇਹਨੇ ਤਾਂ ਆਉਣ ਸਾਰ ਵਿਚਾਰੀ ਜਦੋਂ ਪਹਿਲਾ ਦਿਨ ਮੇਰੀ ਧੀ ਦਾ ਡਿਊਟੀ ਤੇ ਜਾਣ ਦਾ ਸੀ, ਨਾ ਚਾਹ ਨਾ ਪਾਣੀ, ਉਦੋਂ ਦੀ ਆਹ ਕਲਪੀ ਜਾਂਦੀ ਜਦੋਂ ਦੀ ਆਈ।
ਤੂੰ ਐਂ ਜਿਹੜਾ ਤੇਰੀ ਮੰਮੀ ਕਹਿੰਦੀ ਇਹ ਬਾਹਰ ਨਿਕਲਦੀ, ਮੇਰਾ ਕਿਹੜਾ ਜੀ ਕਰਦਾ ਹੈ ਬਾਹਰ ਜਾ ਕੇ ਪ੍ਰਾਈਵੇਟ ਨੌਕਰੀ ਕਰਾਂ, ਬਸ ਘਰ ਦੇ ਹਾਲਾਤ ਹੀ ਇਹੋ ਜਿਹੇ ਹੋ ਗਏ ਹੁਣ, ਢਿੱਡ ਤਾਂ ਭਰਨਾ ਹੀ ਆਪਦਾ ਸੀ।
ਬੋਲੀ ਜਾਂਦੀ, ਤੂੰ ਮੰਮੀ ਦੇ ਨਾ ਪਰਵਾਹ ਕਰਿਆ ਕਰ, ਉਹ ਤਾਂ ਆਦਤ ਹੀ ਹੈ ਬੋਲਣ ਦੀ।
ਅਸੀਂ ਤਾਂ ਕਿਸੇ ਦੀ ਪਰਵਾਹ ਨਹੀਂ ਕਰਦੇ ਹੁਣ, ਜਿਵੇਂ ਸਾਡਾ ਦਿਲ ਕਰੂਗਾ ਹੁਣ ਅਸੀਂ ਉਵੇਂ ਕਰਾਂਗੇ, ਆਪਦੀਆਂ ਮਨਮਰਜ਼ੀਆਂ ਹੀ ਕਰਾਂਗੇ ਬਸ ਹੁਣ ਅਸੀਂ।
ਉਵੇਂ ਹੀ ਕਰਾਂਗੇ, ਰੱਬ ਦੀ ਪਰਵਾਹ ਸਾਨੂੰ ਤਾਂ ਇਕੱਲੇ ਦੀ, ਸਾਨੂੰ ਬੰਦਿਆਂ ਦੀ ਕਿਸੇ ਦੀ ਪਰਵਾਹ ਨਹੀਂ।
ਬਾਕੀ ਅਗਰ ਜਿਹੋ ਜਿਹਾ ਕਰਨਗੇ ਉਹੋ ਜਿਹਾ ਸੁਣਾ ਦਿਆ ਕਰੋ ਤੁਸੀਂ ਵੀ।
ਨਾ ਕੋਈ ਨਹੀਂ ਪੁੱਤ, ਸਾਡੇ ਕਿਹੜਾ ਕਾਹਾਂ ਨੂੰ ਆਏ ਆਗਾ ਵੀ ਜ਼ਬਾਨ ਨਹੀਂ ਲੱਗੀ, ਜੇ ਉਹ ਦੋ ਆਖੂਗੀ ਅਸੀਂ ਚਾਰ ਆਖਾਂਗਾ। ਹੁਣ ਹੁਣ ਤਿੱਕਰ ਚੁੱਪ ਸੀ।
ਨਾਲੇ ਹਰਪ੍ਰੀਤ ਤੂੰ ਊਂ ਦਿਲ ਤਾਂ ਨਹੀਂ ਕਰਦਾ ਤੈਨੂੰ ਕਹਿਣ ਨੂੰ ਭੈਣੇ, ਪਰ ਤੂੰ ਨਾ ਆਇਆ ਕਰ, ਕੱਲ ਨੂੰ ਤੇਰੇ ਨਾਲ ਵੀ ਮੁੜ ਕੇ ਬੋਲਣਗੇ, ਮੈਨੂੰ ਐਂ ਡਰ ਆ ਕਿ ਤੇਰੀ ਪੜ੍ਹਾਈ ਨਾ ਬੰਦ ਕਰ ਦੇਣ।
ਦੀਦੀ ਪੜ੍ਹਾਈ ਬਣਦੀ ਹੈ ਮੇਰੀ ਵੀਰੇ ਪਿੱਛੇ, ਤਾਂ ਹੀ ਤਾਂ ਇੱਥੇ ਆਈ ਆ।
ਤੂੰ ਦੇਖ ਲੈ ਹੁਣ ਇਹਦੀ ਵੀ ਜ਼ਿੰਦਗੀ ਖਰਾਬ ਕਰਨ ਤੇ ਹੋਏ ਪਏ ਆ ਦੋਨੇ ਮਾਂ ਪੁੱਤ ਹੈ। ਤੂੰ ਕਾਹਤੋਂ ਬੈਠੀ ਆ ਤੇ ਤੂੰ ਜਾਂਦੀ ਕਿਉਂ ਨਹੀਂ ਪੜ੍ਹਨ?
ਬਸ ਉਹਨੂੰ ਤਾਂ
ਨਹੀਂ, ਮੈਂ ਨਹੀਂ ਜਾਂਦੀ ਦੀਦੀ ਹੁਣ, ਘਰੇ ਕੀ ਕੁਛ ਹੋਈ ਨਾ ਤੇ ਮੈਂ ਉੱਥੇ ਬਹਿ ਜਾਂ ਜਾ ਕੇ।
ਮੇਰੇ ਤੇ ਫਿਰ ਕੀ ਹੋ ਗਿਆ, ਇਹ ਤਾਂ ਐਂ ਚੱਲੂਗਾ, ਹੁਣ ਤੂੰ ਆਪਦਾ ਫਿਊਚਰ ਤਾਂ ਨਹੀਂ ਖਰਾਬ ਕਰਨਾ ਹੈ, ਆਹੀ ਸਾਲ ਹੈਗੇ ਆ ਤੇਰੇ ਕੋਲ ਕੁਝ ਕਰਨ ਲਈ।
ਨਾਲੇ ਦੀਦੀ ਉਹਨਾਂ ਪਿੱਛੇ ਨਾ ਮੈਨੂੰ ਨਾ ਰੋਕੋ ਆਪਦੇ ਕੋਲ ਆਉਣ ਤੋਂ।
ਸਾਡੇ ਕੋਲ ਤਾਂ ਤੂੰ ਜੀ ਸਦਕੇ, ਅਸ ਤਾਂ ਨਹੀਂ ਰੋਕਦੇ, ਪਰ ਸਾਨੂੰ ਜਿਹੜੀ ਗੱਲ ਦਾ ਡਰ ਆ ਬਸ ਤੈਨੂੰ ਪਤਾ ਹੀ ਆ।
ਇਹੋ ਜਿਹਾ ਕੁਛ ਨਹੀਂ ਹੁੰਦਾ, ਮੈਂ ਤੁਹਾਡੇ ਨਾਲ ਬੋਲੂੰਗੀ, ਮੈਂ ਤੁਹਾਡੇ ਨਾਲ ਬੋਲਣ ਨੂੰ ਨਹੀਂ ਹਟਦੀ, ਨਾ ਹੀ ਘਰੇ ਆਉਣੋਂ ਹਟਾਂ।
ਅਸੀਂ ਨਹੀਂ ਰੋਕਦੇ ਪੁੱਤ, ਅਸੀਂ ਸਿਰਫ ਐਂ ਡਰਦੇ ਆਂ ਵੀ ਕਿਤੇ ਤੇਰੇ ਨਾਲ ਨਾ ਕਲੇਸ਼ ਕਰਨ।
ਨਾਲੇ ਮੈਂ ਚੋਰੀਆਂ ਥੋੜੀਆਂ ਨੇ, ਦੱਸ ਕੇ ਆਉਂਦੀ ਸ਼ਰੇਆਮ ਉਹਨਾਂ ਨੂੰ।
ਹੈ ਤਾਂ ਬਥੇਰੀ ਉਹ ਮਾਂ ਵਰਗੀ ਐ ਵੀ ਕਿਹੜਾ ਘੱਟ ਆ।
ਹਾਂ,
ਹਾਂ ਸਹੀ ਗੱਲ ਹੈ।
ਬਥੇਰੀ ਲੜਾਈ ਹੁੰਦੀ ਹੈ, ਆਈਂ ਹੱਸਦੀ ਰਿਹਾ ਕਰ ਦੀਦੀ। ਤੇ ਵੀਰਾ ਹੁਣ ਠੀਕ ਹੈ?
ਹਾਂ
ਹਾਂ ਨਾ ਹੁਣ ਤਾਂ ਫਰਕ ਆ ਅੱਗੇ
ਤੇ
ਠੀਕ ਹੈ ਪੁੱਤ।
ਨਾਲ ਬਸ।
ਦਵਾਈ ਦਵੂਈ ਦਿੱਤੀ ਆ?
ਹਾਂ ਦਵਾਈ ਮੰਮੀ ਦਵਾ ਲਿਆ ਸੀ, ਬਾਕੀ ਮੈਂ ਦੇਖਦੀ ਹਾਂ ਕੱਲ ਨੂੰ ਉਹਨੂੰ ਹਸਪੀਟਲ ਹੀ ਲੈ ਕੇ ਜਾਊਂਗੀ, ਮੈਨੂੰ ਆਇਆ ਕੋਈ ਗੁੱਝੀ ਸੱਟ ਨਾ ਵੱਜੀ ਹੋਵੇ ਮਾਂ।
ਇਹਦੀ ਢੂਈ ਵਾਲੀ ਦੁਖਦੀ ਹੈ, ਢੂਈ ਚ ਲੱਤਾਂ ਲੁੱਤਾਂ ਵਾਲੀਆਂ ਮਾਰ ਗਿਆ।
ਹਾਏ ਸ਼ਰਮ ਨਹੀਂ ਆਈ ਵੀਰੇ ਨੂੰ,
ਸੀ ਵੀ ਚਾਰ ਪੰਜ ਜਾਣੇ, ਤੂੰ ਐਂ ਦੇਖ ਇਹ ਤਾਂ ਜਵਾਕੜਾ ਜਿਹਾ ਹਜੇ ਕੀ ਕਰ ਦੂਗਾ ਇਹ ਹੈ।
ਹਾਂ ਕੀ ਇਹਦਾ ਬੇਟਾ ਕੁਛ ਤਾਂ ਇਹ ਊਂ ਟੈਨਸ਼ਨਾਂ ਨੇ ਖਾ ਛੱਡਿਆ ਜਵਾਕ ਸਾਡਾ, ਜਦੋਂ ਘਰੋਂ ਹੀ ਉਹੀ ਗੱਲ ਬੇਘਰ ਕਰ।
ਗਲਤ ਗੱਲ ਹੈ ਵੀਰੇ ਦੀ।
ਚੱਲ ਮੈਂ ਮੰਮੀ ਚਾਹ ਬਣਾਉਣੀ ਆ ਘੁੱਟ ਕੇ।
ਚੱਲ ਜਾ ਬਣਾ ਲਿਆ ਪੁੱਤ,
ਹਾਂ ਤੁਸੀਂ ਕੱਲ ਨੂੰ ਹਸਪੀਟਲ ਹੀ ਲੈ ਜਿਓ ਵੀਰੇ ਨੂੰ।
ਲੈ ਕੇ ਜਾਵਾਂ ਪੁੱਤ, ਤੜਕੇ ਅਸੀਂ ਉਹ ਕਰਾਂਗੇ, ਇਹਦੇ ਨਾਲ ਹੀ ਵਗ ਜਾਂਗੇ ਮਾਂ ਪੁੱਤ ਮਨਿੰਦਰ।
ਹਾਂ ਚਲ ਤਾਈ ਫਿਕਰ ਨਾ ਕਰੋ ਤੁਸੀਂ।
ਨਹੀਂ ਪੁੱਤ ਕਾਹਦਾ ਫਿਕਰ ਹੈ, ਰੱਬ ਤੇ ਡੋਰ ਆਈਆਂ, ਆਪੇ ਰੱਬ ਹੀ ਕਰੂਗਾ ਨਿਬੇੜੇ। ਅਸੀਂ ਤਾਂ ਪ੍ਰਮਾਤਮਾ ਨੂੰ ਹੀ ਅਰਦਾਸ ਕਰਾਂਗੇ ਵੀ ਜਿਹੜਾ ਸਾਡੇ ਨਾਲ ਕਰਦਾ ਉਹਦੇ ਨਾਲ ਤੂੰ ਹੀ ਕੁੱਤੇ ਖਾਣੀ ਕਰੀ। ਇਹੋ ਜਿਹੀ ਪਰਮਾਤਮਾ ਮਾਰ ਪਾਉਂਦਾ ਹੁੰਦਾ ਜਿਹੜਾ ਕੋਈ ਕਿਸੇ ਨੂੰ ਤਪਾਵੇ, ਜਿਹੜਾ ਮੁੜ ਕੇ ਚੱਕੀ ਧਰੀ ਨਹੀਂ ਜਾਂਦੀ ਹੁੰਦੀ।
ਹਾਂਜੀ ਤਾਈ।
ਵੇ ਮੁੰਡਿਆ, ਕਿੱਧਰ ਜਾਂਦਾ ਸੀ?
ਹਾਂ ਮਾਂ।
ਗੱਲ ਸੁਣ।
ਕਿਤੇ ਨਹੀਂ, ਮੈਂ ਤਾਂ ਕਿੱਥੇ ਜਾਣਾਗਾ।
ਉਹ ਆਈਆਂ ਸੀ ਮਾਵਾਂ ਧੀਆਂ ਦੋਨੇ।
ਫੇਰ ਕੀ ਕਹਿੰਦੇ ਸੀ?
ਫੇਰ ਕੀ, ਉਹਦਾ ਮਸੀ ਮੈਨੂੰ ਮਾਰਨ ਨੂੰ ਆਵੇ, ਢਾਉਣ ਨੂੰ ਆਵੇ। ਮੈਂ ਕਿਹਾ ਤੂੰ ਹੱਥ ਲਾ ਕੇ ਦੇਖ ਮੇਰੇ।
ਅੱਛਾ, ਇੰਨੇ ਬੋਲਦੇ ਸੀਗੇ?
ਆਹੋ, ਬਥੇਰਾ ਬੋਲ ਕੇ ਗਈ ਆ ਕੁੜੀ, ਉਦੋਂ ਮਨਿੰਦਰ ਵਾਧੂ ਬੋਲਦੀ ਸੀ।
ਮੈਨੂੰ ਲੱਗਦਾ ਹੁਣ ਇਹਨਾਂ ਦਾ ਨਾ ਸਾਂਪ ਜੀ ਪਾਣੀ ਪੈ ਜੇ ਮੈਨੂੰ ਕਦੇ।
ਉਹ ਤਾਂ ਕਹਿੰਦੀ ਹੁਣ ਕਿ ਤੇਰੇ ਪੁੱਤ ਨੂੰ ਬਚਾ ਕੇ ਰੱਖੀ, ਦੇਖੀ ਅਸੀਂ ਐਂ ਕਰ ਦਾਂਗੇ, ਫਲਾਨਾ ਕਰ ਦਾਂਗੇ।
ਤੇ ਤੁਸੀਂ ਹੱਥੇ ਲਾ ਦਿਓ।
ਹੂੰ, ਬਥੇਰਾ ਮੈਂ ਤਾਂ ਕਿਹਾ ਸੀ, ਮੈਂ ਤਾਂ ਵਾਧੂ ਸੁਣਾਈਆਂ ਆ ਕਿ ਮੇਰਾ ਸ- ਮੁੰਡਾ ਤਾਂ ਬੋਲਦਾ ਨਹੀਂ, ਤੇਰੇ ਮੁੰਡੇ ਤੇ ਗਿੱਠ ਦੀ ਜ਼ਬਾਨ ਲੱਗੀ ਆ ਕਿ ਬ- ਬਗੈਰ ਮਤਲਬ ਤੋਂ ਕੁੱਟਿਆ ਕਿ।
ਬਗੈਰ ਮਤਲਬ ਕੁੱਟਿਆ ਇਹ ਦੇ- ਬੋਲਦਾ ਕਿਵੇਂ ਸੀ? ਹੈ
ਮੈਂ ਕਿਹਾ ਸੀ ਤੇ ਕਹਿੰਦੀ ਆ ਕਿ ਗੁੰਡੇ ਨਾਲ ਰ- ਲਾ ਰੱਖਿਆ ਕਿ।
ਗੁੰਡੇ ਨੂੰ ਕਹੋ, ਪਹਿਲਾਂ ਉਹ ਵੀ ਤਾਂ ਦੇਖੇ ਕੀ ਕੰਮ ਕਰਦਾ ਸੀ ਉਹ। ਹੈ ਟੀਟਣਾ ਜੇ ਕੱਲ ਦਾ ਜਵਾਕ ਹੈ ਮੇਰੇ ਸਾਲ ਦਾ, ਮੇਰੇ ਮੂਹਰੇ ਚਬਰ ਚਬਰ ਬੋਲਦਾ ਸੀ, ਫਿਰ ਘਰ ਤਾਂ ਮੈਂ ਲਾ ਦੇ ਚਾਰ ਥਾਪੜੇ।
ਫਿਰ ਮੈਂ ਹੀ ਕਿਹਾ, ਮੈਂ ਕਿਹਾ ਭਾਈ ਪਹਿਲਾਂ ਗਾਲਾਂ ਦਿੱਤੀਆਂ, ਫਿਰ ਮੁੰਡੇ ਨੇ ਮਾਰੇ ਥੱਪੜ। ਮੈਂ ਕਿਹਾ ਹੈਂ ਆ ਕਿ ਕਿੱਥੋਂ ਗਾਲਾਂ ਦਿੱਤਾ ਕਿ ਸਾਡਾ ਮੁੰਡਾ ਤਾਂ ਬੋਲਦਾ ਹੀ ਨਹੀਂ, ਕੁੜੀ ਬੋਲਦੀ ਆ, ਮੇਰੇ ਭਰਾ ਦੇ ਤਾਂ ਮੂੰਹ 'ਚ ਬੋਲ ਨਹੀਂ ਆ ਕਿ।
ਹੂੰ ਆਹੋ, ਬੋਲ ਨਹੀਂ ਟੀਟਣਾ ਜੇ ਬਥੇਰਾ ਬੋਲਦਾ ਉਹ, ਚੁੱਪ ਕੀਤੇ ਤੇ ਬਥੇਰਾ ਬੋਲਦਾ, ਇਹਨਾਂ ਨੂੰ ਲੱਗਦਾ ਵੀ ਬੋਲਦਾ ਨਹੀਂ, ਹਰ ਇੱਕ ਨੂੰ ਆਪਦਾ ਭਾਂਡਾ ਚੰਗੀ ਲੱਗਦਾ ਹੁੰਦਾ।
ਹਾਂ, ਫਿਰ ਗੱਲ ਤਾਂ ਉਹੀ ਹੈ ਨਾ। ਹਾਂ, ਕਹਿੰਦੀ ਅਸੀਂ ਐਂ ਕਰ ਦਾਂਗੇ, ਆ ਕਿ ਸੁਣ ਤਾਂ ਆਏ ਆ ਚਾਰ ਕਿੱਲੇ ਸਾਡੇ ਦ- ਦੱਬ ਲਾਂਗੇ, ਅਸੀਂ ਪਿੰਡ ਚੋਂ ਨਿਕਲ ਜਾਈਏ। ਮੈਂ ਕਿਹਾ ਨਿਕਲ ਜਾ ਫਿਰ, ਕਹਿੰਦੇ ਕਿਹਨੂੰ ਆ?
ਨਿਕਲਦੇ ਪਏ ਹੋ, ਨਿਕਲਦੇ ਪਏ ਹੋ, ਹੋਰ ਕੀ ਨਿਕਲੋਗੇ?
ਹਾਂ, ਨਿਕਲ ਆ ਕੇ ਘਰੋਂ ਕੱਢਤਾ। ਮੈਂ ਕਿਹਾ ਘਰੋਂ ਆਪਦੀ ਕਰਤੂਤੀ ਨਿਕਲਿਓ।
ਆਪਦੀ ਕਰਤੂਤ ਨਿਕਲਿਓ। ਹਲੇ ਤਾਂ ਬਥੇਰਾ ਮੈਨੂੰ ਅਮ, ਜਿੱਦ ਖੇਤ ਵੜਿਆ, ਹਲੇ ਤਾਂ ਕਹਿੰਦਾ ਮੈਂ ਆ- ਆ ਕੇ ਵੜੂੰਗਾ। ਮੈਂ ਤੂੰ ਕੋਈ ਨਾ ਬੜੀ, ਮੈਂ ਲਿਆਉਂ, ਮੈਂ ਲੈ ਆਈ ਜਿਹਨੂੰ ਲੈ ਕੇ ਆਉਣਾ ਤੈਨੇ, ਚਾਰ ਬੰਦੇ ਲੈ ਕੇ ਆਏਗਾ, ਤੂੰ ਕਿਹਨੂੰ ਲੈ ਕੇ ਆਏਗਾ, ਤੇਰੀ ਕਿਹਦੇ ਨਾਲ ਬਣਦੀ ਆ?
ਹੁਣ ਮੇਰੀ ਗੱਲ ਸੁਣ, ਕਹਿੰਦੀ ਆ ਕਿ ਅਸੀਂ ਥਾਣੇ ਜਾਵਾਂਗੇ, ਥਾਣੇ ਤੁਹਾਡੇ ਸਾਰੇ ਟੱਬਰ ਦਾ ਨਾਂ ਲਿਖਾਵਾਂਗੇ।
ਮੈਂ ਲਿਖਾਈ ਜਾਂਦੇ ਆ, ਡਰਾਬੇ ਦਿੰਦੇ ਨੇ, ਕੁਝ ਨਹੀਂ ਕਰ ਸਕਦੇ, ਠੀਕ ਹੈ ਨਾ?
ਮੈਂ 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 ਕਹਿਤਾ, ਕਹਿੰਦੀ ਵਿੱਚੇ ਤੇਰਾ ਨਾਂ ਲਿਖਾਊ। ਮੈਂ ਕਿਹਾ ਲਿਖਾ ਦੇ, ਮੇਰਾ ਨਾਂ ਲਿਖਾਏਂਗੀ, ਲਿਖਾ ਦੇ।
ਲਿਖਾ ਦੇ, ਲਿਖਾ ਦੇ, ਮੇਰਾ ਲਿਖਵਾ ਦੇ।
ਮੈਂ ਕਿਹਾ ਤੁਸੀਂ ਕੱਲ ਨੂੰ ਜਾਂਦੇ, ਅੱਜ ਹੀ ਜਾਓ। ਮੈਂ ਕਿਹਾ ਹਾਂ।
ਲਿਖਵਾਨ ਲਿਖਵਾਨ ਮੈਂ ਵੀ ਦੇਖੂੰ ਕਿੱਥੇ ਥਾਣੇ 'ਚ ਲਿਖਾ ਕੇ ਆਉਂਦੇ ਨੇ ਨਾਮ।
ਨਾ ਤੈਨੂੰ ਉਹ ਕਹਿੰਦਾ ਕੀ ਸੀ, ਤੂੰ ਮੈਨੂੰ ਐਂ ਤਾਂ ਦੱਸ।
ਮੈਂ ਗੱਲ ਕੁਛ ਨਹੀਂ ਸੀ, ਖੇਤ ਆਉਂਦਾ ਸੀ, ਮੈਂ ਕਿਹਾ ਭਾਈ ਸਾਡੇ ਇੱਧਰ ਨਾ ਬੜੀ, ਠੀਕ ਹੈ?
ਹਾਂ, ਅੱਛਾ, ਹਾਂ ਠੀਕ ਹੈ,
ਜਦੋਂ ਭਾਈ ਆ, ਨਿ- ਜਿੰਨੇ ਤੱਕ ਨਿਬੜਦੇ ਨੇ ਉਹਨਾਂ ਤੱਕ ਸਾਡੇ ਹਿੱਸੇ ਆ, ਠੀਕ ਹੈ? ਸਾਡਾ ਪੈਸੇ ਦੋ, ਪੈਸੇ ਕਿਹੜਾ ਸਾਡੇ ਬਾਹੀ ਜਾਓ, ਅਸੀਂ ਕੀ ਲੈਣਾ।
ਹਾਂ ਗੱਲ ਠੀਕ, ਹਾਂ ਪੈਸੇ ਦੇ ਦੇ ਤੇ ਆਪਦਾ ਵਾਹੀ ਜਾਓ, ਕਿ ਅਸੀਂ ਕਿਹੜਾ ਨਾ ਉਹ ਕਰਦੇ ਆ ਕਿ।
ਮੈਂ ਕਿਹਾ ਭਾਈ ਮੈਂ ਨਹੀਂ ਵੜਨਾ, ਕਹਿੰਦਾ ਮੈਂ ਵੜੂੰਗਾ। ਫਿਰ ਬਸ ਇੰਨੀ ਜਿਹੀ ਗੱਲ ਵੱਧ ਗਈ, ਫਿਰ ਮੈਨੂੰ ਅੱਗੇ ਜੋ ਬੋਲਣ ਲੱਗੇ ਮੈਂ ਧਰਤੇ ਚ।
ਹਾਂ ਠੀਕ ਹੈ ਫਿਰ। ਹਾਂ,
ਹਾਂ, ਮੈਂ ਤਾਂ ਹੁਣ ਇਹਨੂੰ ਵੀ ਕਹਤਾ ਵੀ ਭਾਈ ਸਾਡੀ ਮੋਟਰ ਮੋਟਰ ਦੇ ਉਹਨਾਂ ਟਾਈਮ ਬੜੀ ਨਾ, ਸਿੱਧੀ ਜੀ ਗੱਲ ਹੈ। ਫਿਰ ਕਹਿੰਦਾ ਫੇਰ ਤੇਰੀ ਖੜੰਤੂ ਕਰਤੀ। ਆਪਾਂ ਤਾਂ ਮੈਂ ਤਾਂ ਕਰੂੰਗਾ, ਮੈਂ ਤੈਨੂੰ ਦੱਸਤਾ ਫਿਰ।
ਹੁਣ ਮੈਨੂੰ ਲ- ਹੁਣ ਮੈਨੂੰ ਲੱਗਦਾ ਇਹ ਸਰਪੰਚ ਕੋਲੇ ਜਾਣਗੀਆਂ।
ਮੈਂ ਜਾਈ ਜਾਣੇ ਜਿੱਥੇ ਮਰਜ਼ੀ ਜਾਣੇ, ਸਰਪੰਚ ਕੀ ਕਹਿ ਦੂਗਾ ਫਿਰ?
ਹਾਂ, ਨਹੀਂ ਕਹਿਣਾ ਤਾਂ ਕੀ ਹੈ, ਮੈਂ ਗੱਲ ਇਹਨਾਂ ਦੀ ਰਮਜ ਜੀ ਫੜ ਲਈ ਜਿਹੜਾ ਇੱਥੇ ਬਾਬਾ ਟੱਪਦੀਆਂ ਸੀ, ਮਸੀ ਆਵੇ ਪੁੱਛ ਰਹੀ ਆਏ।
ਸਰਪੰਚ ਕੀ ਆਈ ਜਾਂਦੇ ਤੂੰ, ਮੈਂ ਨਹੀਂ ਹੈਗਾ ਜੀ, ਮੈਂ ਕਰਦਾ ਉਹਨੂੰ ਠੀਕ।
ਹਾਂ, ਮੈਂ ਚੱਲ ਕੀ ਤੀਵੀਆਂ ਨੇ ਮੂੰਹ ਲੱਗਣਾ ਹੈ, ਅਗਲਾ ਕਹਿੰਦਾ ਘਰੇ ਆਈਆਂ ਕੁੱਟਤੀਆਂ, ਕਾਹਦੇ ਵਾਸਤੇ ਆਪਾਂ।
ਹਾਂ, ਤੀਵੀਂ ਦੇ ਮੂੰਹ ਨਾਲ ਅਰੇ ਆਈ ਕੁੱਟਦਾ ਚਾਰ ਮਾਰਦੀ ਫੜ ਕੇ, ਇਹ ਜਦੋਂ ਡਰਦੀ ਹੈ ਨਾ ਤੋਂ
ਹਾਂ ਬੇ ਮੈਂ ਡਰਦੀ ਕਾਹਨੂੰ ਆ, ਆਪਾਂ ਕਾਹਦੇ ਵਾਸਤੇ ਲੋਕਾਂ ਨੂੰ ਜਲੂਸ ਦਿਖਾਉਣਾ ਹੈ, ਹੈਂ ਕਾਹਦੇ ਵਾਸਤੇ?
ਜਲੂਸ।
ਆ ਸਾਰੀਆਂ ਕੰਧਾਂ ਕੋਠਾ ਤੇ ਦੇਖਣ ਲੱਗ ਗਈਆਂ ਅੱਜ ਖੜ ਕੇ।
ਮੈਂ ਹੁਣ ਤਾਂ ਪਤਾ ਹੀ ਲੱਗ ਗਿਆ ਜਿਹੜਾ ਜਲੂਸ ਨਿਕਲਣਾ ਸੀ ਉਹ ਤਾਂ ਨਿਕਲ ਗਿਆ, ਠੀਕ ਹੈ ਨਾ?
ਹਾਂ,
ਹੁਣ ਜਦੋਂ ਆ ਮੁੱਕੀਆਂ ਪਈਆਂ ਤੇ ਕੁਛ ਪਏ ਨੇ, ਉਦੋਂ ਨਹੀਂ ਪਤਾ ਲੱਗਿਆ ਉਹਨਾਂ ਦੇ ਵੀ ਆਹ ਕਿਹਨੇ ਕੁੱਟਿਆ।
ਹੁਣ ਦੁੱਖ ਆਉਂਦਾ ਹੈ ਵੀ ਮੇਰੇ ਪੁੱਤ ਦੇ ਮਾਰਿਆ ਹੈ, ਤੇਰਾ ਪੁੱਤ ਕੁੱਟਾ ਹੀ ਖਾਊਗਾ ਜਦੋਂ ਚੱਜ ਦੇ ਲੱਛਣ ਨਹੀਂ ਕਰਦਾ।
ਬਸ ਕੇ ਨਾ ਮੂੰਹ ਤੇ ਮਾੜਾ ਮੋਟਾ ਬਸ ਗਈ, ਉਹਦੀ ਅੱਖ ਜੀ ਬਸ ਗਈ।
ਹਾਂ,
ਮੈਂ
ਉਹ ਮੈਨੂੰ ਲੱਗਦਾ ਕੁੜੀ ਜੀ ਡਿਊਟੀ ਨੌਕਰੀ ਨੂਕਰੀ ਮਿਲ ਗਈ ਕੁੜੀ ਜੀ ਨੂੰ, ਮੌਸੀ ਪੈਨੀ ਪੱਚਰੀ ਫਿਰਦੀ ਸੀ।
ਆਹੋ ਹਾਂ, ਤਾਂ ਹੀ ਚੰਬਲੀ ਫਿਰਦੀ ਹੋਊਗੀ ਵੀ ਪਤਾ ਨਹੀਂ ਮੇਰੇ ਪਿੱਛੇ ਲੱਗੀ ਹੈ ਮੇਰੇ ਤੋਂ, ਉਹ ਖੜ ਦੇਣ।
ਹਾਂ, ਮੈਂ ਤਾਂ ਕਹਿਤਾ। ਹਾਂ
ਕੋਈ ਨਹੀਂ ਖੜਦਾ, ਕੋਈ ਨਹੀਂ ਖੜਦਾ, ਪੈਂਦੀਆਂ ਚ ਕੋਈ ਨਹੀਂ ਖੜਦਾ।
ਹਾਂ, ਆਹੋ, ਤਾਂ ਹੀ ਤਾਂ ਹਕਾਰੀ ਆਈ ਸੀ ਨਾਲ ਮਾਂ ਦੇ।
ਹੰਕਾਰ ਤੋਂ ਤਾਂ ਏਜੰਟ ਆਊ, ਤੂੰ ਦੇਖੀ ਆਈ ਮੈਂ ਲਾਊ ਇੱਥੇ ਨੌਕਰੀ ਲੱਗ ਕੇ ਚੰਦ ਉਹ
ਹਾਂ, ਮੈਂ ਕਿਹਾ ਤੂੰ ਕਰ ਲੈ ਜਿਹੜਾ ਕੁਛ ਕਰਨਾ। ਕਹਿੰਦੀ ਕਹਿੰਦੀ ਅੱਗੇ ਤਾਂ ਮੈਂ ਬੋਲਦੀ ਨਹੀਂ ਸੀ, ਹੁਣ ਮੈਂ ਬੋਲੂ। ਮੈਂ ਕਿਹਾ ਤੂੰ ਕਿੱਦਾਂ ਨਹੀਂ ਸੀ ਬੋਲਦੀ, ਬਥੇਰੀ ਗਿੱਠ ਦੀ ਜੀਭ ਤੇਰੇ ਤਾਂ ਪਹਿਲੇ ਦਿਨੋਂ ਹੀ ਲੱਗੀ ਸੀ।
ਬਥੇਰੇ ਪਹਿਲੇ ਦੁਨੀ ਲੱਗਦੀ ਤਾਂ ਜੰਮਦੀ ਓ ਲੱਗ ਗਈ ਸੀ ਕਿ
ਹਾਂ, ਆ ਇੱਕ ਆਪਣੇ ਵਾਲੀ ਦੇਖ ਲੈ ਹਰਪ੍ਰੀਤ, ਉਹਨਾਂ ਦੀ ਮੇਰ ਕਰਾ ਦੇ।
ਇਹ ਆਪਣੀ ਕੁੜੀ ਜੀ ਤੂੰ ਇਹ ਚਾਰ ਮਾਰਦੇ ਧੌਣ ਚ ਫੜ ਕੇ ਤੂੰ ਵੀ ਇਹਨੂੰ ਚਮਲਾਈ ਜਾਨੀ ਐ।
ਆਹੋ ਵੇ ਕੀ
ਮੈਂ
ਮੈਂ ਕੀ ਚਾਰ ਮਾਰਾ ਇਹਦੇ। ਹਾਂ, ਮੈਂ ਤਾਂ ਕਿਹਾ ਸੀ, ਮੈਂ ਕਿਹਾ ਤੂੰ ਆ ਕੇ ਮੇਰੀ ਭੈਣ ਹੈ, ਮੇਰਾ ਭਰਾ ਹੈ, ਮੈਂ ਕਿਹਾ ਵਗ ਜਾ ਇਹਨਾਂ ਦੇ ਨਾਲ ਹੀ ਵਗ ਜਾ ਫਿਰ।
ਨਾਲੀ ਬਾਪ ਨਾਲੀ ਭੇਜ ਦਿੰਦੀ ਕਿ ਕੀ ਕਰਵਾਉਣਾ ਇਹਨੂੰ, ਪਤਾ ਨੀ ਕੀ ਉਹਦਾ ਮੂੰਹ ਆਉਂਦਾ ਗਾ ਵੀ ਦੱਸ ਇਹ ਜਿਆਦੇ ਭਾਈ ਨਹੀਂ ਮੰਨਦੀ ਉਹਨੂੰ ਆਪਦਾ
ਹਾਂ, ਵਾਧੂ ਜਲੂਸ ਕੱਢਦੀ ਇੱਥੇ। ਮੈਂ ਮੈਨੂੰ ਹੁਣ ਆਏ ਹੋ ਰਿਹਾ ਵੀ ਇਹ ਖੜਾ ਕਦੇ ਛੁੱਟੂ ਆਪਣਾ ਇਹਨਾਂ ਨਾਲੋਂ।
ਹੈੜਾ। ਮਾਂ ਤੂੰ ਮੇਰੀ ਗੱਲ ਸੁਣ, ਜੇ ਮੈਂਬਰ ਸਰਪੰਚ ਦੇ ਬੁਲਾਉਣਗੇ ਕੁਝ ਨਹੀਂ ਕਰ ਸਕਦੇ, ਠੀਕ ਹੈ ਨਾ? ਸਾਡੇ ਤੇ ਭਾਈ ਸਾਡਾ ਪੈਸੇ ਦਬਾਓ, ਅਸੀਂ ਗੱਲ ਨਿਬੇੜੀਏ। ਨਹੀਂ ਜਿਹੜਾ ਕਿ ਕਿੱਲਾ ਬੰਦਾ ਸਾਨੂੰ ਕਿੱਲਾ ਦਬਾਓ, ਉਹ ਕਿੱਲਾ ਰਿਹਾ।
ਤੈਨੂੰ ਮੈਂ ਇਹ ਕਹਿਨੀ ਆ ਹੁਣ, ਠੀਕ ਹੈ, ਜਿਹੜਾ ਮਾਰਨੇ ਸੀ ਥੱਪੜ ਮਾਰ ਲਿਆ ਉਹਦੇ, ਇਹ ਤੋਂ ਬਾਅਦ ਉਹਦੇ ਥੱਪੜ ਮੁੱਕੀ ਨਾ ਮਾਰੀ, ਨਾ ਉਹਦੇ ਹੱਥ ਚੱਕੀ।
ਮਾਂ ਮੇਰੀ ਗੱਲ ਮਾਂ ਮੇਰੀ ਗੱਲ ਸੁਣ, ਜਿੱਦਾਂ ਬੋਲੂਗਾ ਮੈਂ ਤਾਂ ਕਰੂੰਗਾ, ਸਿੱਧੀ ਜੀ ਗੱਲ ਆ, ਆਪਾਂ ਸੌ ਦੀ ਸਪਸ਼ਟ ਸੁਣਾਵਾਂਗੇ।
ਹਾਂ
ਮੇਰੇ ਪਿਓ ਨੂੰ ਵੀ
ਬੇ ਧਰੇਂਗਾ ਕੀ ਤੂੰ? ਮੇਰੀ ਗੱਲ ਸੁਣ, ਉਹ ਜਾਣਗੇ ਥਾਣੇ, ਉੱਥੇ ਤੇਰੇ ਪਿਓ ਨੂੰ ਸੱਦਣਗੇ, ਤੇਰਾ ਪਿਓ ਫੇਰ ਆ ਕੇ ਤੈਨੂੰ ਪਤਾ ਘਰੇ ਕਲੇਸ਼ ਪਾਊਗਾ।
ਇਹ ਤਾਂ ਇਹ ਤਾਂ ਹੁਣ ਇਹਦਾ ਪਤਾ ਲੱਗ ਗਿਆ, ਇਹ ਤਾਂ ਬੋਲਣੀ ਜਾਣਦਾ, ਇਹ ਤਾਂ ਬਸ ਦੇਖ ਲਿਆ ਮੈਂ, ਠੀਕ ਹੈ ਨਾ?
ਹਾਂ, ਫਿਰ ਉਹੀ ਤਾਂ ਮੈਂ ਕਹਿਨੀ ਆ ਨਾ,
ਮੈਂ ਤੇਰੇ ਮੈਂ ਪਿਓ ਨੂੰ ਵੀ ਕਹਤਾ ਬਈ ਮੈਂ ਤਾਂ ਜੇ ਮੇਰੇ ਖੇਤ ਵੜੂ ਮੈਂ ਤਾਂ ਢਾਊਂ, ਸਿੱਧੀ ਜੀ ਗੱਲ ਹੈ, ਠੀਕ ਹੈ ਨਾ?
ਖੇਤ ਕੀ ਵੜੂਗਾ, ਕੋਈ ਗੱਲ ਨਹੀਂ, ਜੇ ਤੈਨੂੰ ਕੁਝ ਕਹਿਣਗੇ ਤੂੰ ਬ- ਉਹਨੂੰ ਇੱਕ ਵਾਰ ਕਹਿ ਦੇ ਵੀ ਖੇਤ ਨਾ ਵੜੀ, ਬਸ ਖੇਤ ਵੜਨ ਨਾ ਦੇਈ ਤੇ ਹੱਥ ਮੁੱਕੀ ਚੱਕੀ ਨਾ ਉਹਤੇ।
ਮਾਂ ਵੜੂਗਾ ਮੈਨੂੰ ਪਤਾ, ਉਹ ਢੀਠ ਹੈ ਪੂਰਾ, ਠੀਕ ਹੈ ਨਾ?
ਹਾਂ,
ਉਹ ਵੀ ਚਾਰ ਸ- ਚਲੋ ਚਾਰ ਮਲੰਗੜੇ ਲੈ ਕੇ ਆਊਗਾ, ਮੈਨੂੰ ਪੱਕਾ ਪਤਾ, ਠੀਕ ਹੈ ਨਾ? ਉਹ ਜਿਨ੍ਹਾਂ ਨੂੰ ਲੈ ਕੇ ਆਊ ਮੈਨੂੰ ਜਾਣਦੀ ਹੋਣਗੇ ਕਿਹਨਾਂ ਨੂੰ ਲੈ ਕੇ ਆਊਗਾ ਉਹ ਬਦਮਾਸ਼ਾਂ ਨੂੰ।
ਜਾਣਦੇ ਹੋਣਗੇ ਫਿਰ ਊਂ ਤੂੰ ਮਾੜਾ ਜਿਹਾ ਆਪਦਾ ਚੌਕਸ ਰਹੀ ਐਤਕੀ।
ਮੈਂ ਤਾਂ ਚੌਕਸ ਹਾਂ, ਮੇਰਾ ਕੁਝ ਨਹੀਂ ਕਰ ਸਕਦਾ, ਠੀਕ ਹੈ ਨਾ?
ਹਾਂ, ਠੀਕ ਹੈ ਨਾ
ਬੋਲਣ ਨਹੀਂ ਕੋਈ ਨਾ, ਹੁਣ ਆਣ ਚਾਚੀ ਨੂੰ ਘਰੇ ਵੜਨੇ ਕੀ ਕਹਿੰਦੇ ਨਾਲੇ ਕੁੜੀ ਨੂੰ।
ਚਾਚੀ? ਮੈਂ ਤਾਂ ਕਹਤਾ, ਮੈਂ ਕਿਹਾ ਸਾਡੇ ਘਰੇ ਨਾ ਵੜ ਜਾਓ, ਇੱਥੇ ਲੈਣ ਕੀ ਆਈ ਹਾਂ?
ਹਾਂ ਹੁਣ ਉਹਦੀ ਧੱਕੇ ਮਾਰ ਕੇ ਕੱਢਣਾ ਸੀ ਮੈਂ ਤਾਂ ਤੂੰ ਬਾੜੇ ਕਿਉਂ
ਮੈਂ ਕਿਹਾ ਤੁਸੀਂ ਮੇਰੇ ਘਰੇ। ਹਾਂ, ਕਹਿ ਤਾ ਮੈਂ ਕਿਹਾ ਟੱਪ ਜਾ, ਮੈਂ ਕਿਹਾ ਜਾਓ, ਮੈਂ ਕਿਹਾ ਮੇਰੇ ਪੁੱਤ ਨੇ ਲੜਾਈ ਕਰੀ ਹੈ ਜਾਂ ਬਾਹਰ ਪੁੱਛ ਲਿਓ, ਮੈਂ ਕਿਹਾ ਉਹਨੂੰ, ਮੈਨੂੰ ਕੀ ਪਤਾ, ਮੈਨੂੰ ਕੀ ਦੱਸਦਾ। ਮੈਂ ਕਿਹਾ ਆ ਕੇ ਕਸੂਰ, ਮੈਂ ਕਿਹਾ ਤੁਹਾਨੂੰ ਐਂ ਤਾਂ ਦਿਸ ਗਿਆ ਵੀ ਉਹਦਾ ਥੱਪੜਾ ਕੇ ਲਾਲ ਕਰਤਾ ਮੂੰਹ, ਮਾਰ ਮਾਰ ਥੱਪੜਾ, ਕਿਸੇ ਗੱਲ ਤੇ ਹੀ ਮਾਰਿਆ ਮੈਂ ਕਿਹਾ ਉਹਨੇ।
ਗੱਲ ਦੀ ਮਾਰੇ।
ਹਮ।
ਉਹ ਕਿੱਥੇ ਆਪਣੀ ਕੁੜੀ ਜੀ?
ਉਹ ਕੁੜੀ ਜੀ ਇੱਥੇ ਅੰਦਰ ਪਈ ਐ।
ਉਹਨੂੰ ਬੁਲਾਈ ਤਾਂ ਜਦਾ।
ਹਾਂ,
ਇਹ ਹਰਪ੍ਰੀਤ,
ਵੇ ਕੀ ਮੱਥਾ ਮਾਰਨਾ ਉਹਦੇ ਨਾਲ। ਹਾਂ
ਮੈਂ ਕੁਝ ਨਹੀਂ ਹੁੰਦਾ ਤੈਨੂੰ, ਮੈਂ ਪੁੱਛਦਾ ਵੀ ਕਿਵੇਂ ਬੋਲਦੀ ਸੀ।
ਵੇ ਬਸ ਉਹ ਤਾਂ ਉਹਨਾਂ ਦੀ ਮੇਰ ਲਊਗੀ।
ਲੈਣ ਤਾਂ ਸੀ ਮੈਂ ਦੇਖਦਾ
ਹਾਂ, ਉਹ ਤਾਂ ਹੀ ਕਹੂਗੀ ਵੀ ਠੀਕ ਹੈ ਵੀ ਤੇਰਾ ਕਸੂਰ ਆ ਵੀਰੇ।
ਕਸੂਰ ਹੈ ਵੀਰੇ ਨਾ ਉਹਨੂੰ ਬਾਲੀ ਜਿਆਦੇ ਪ੍ਰਧਾਨਗੀ ਘੋੜ ਕੇ ਤੇ ਬਾਪ ਦੇ ਪੱਖ 'ਚ ਖੜ ਜਾਏਂਗੇ ਤੇ ਕੀ।
ਹੁਣ ਮੇਰੀ ਗੱਲ ਸੁਣ, ਇਹ ਤਾਂ ਦੋਨੇ ਪਿਓ ਪੁੱਤ ਲੱਗੇ ਪਏ ਵੀ ਤੁਹਾਡੀ ਪਿਓ ਮਾਂ ਪੁੱਤਾਂ ਦੀ ਇੱਕ ਗੱਲ ਹੈ, ਤੂੰ ਸਿਰੇ ਚੜਾਉਣੀ ਆ ਗੱਲ ਗੱਲ ਤੇ ਮੈਨੂੰ ਕਹਿਣਗੇ ਤੂੰ ਵੀਰੇ ਨੂੰ ਸਿਰੇ ਚੜਾ ਰੱਖਿਆ। ਦੱਸ ਹੁਣ ਮੈਂ ਕੀ ਕਰਾਂ?
ਮੈਂ ਮੈਂ ਮੇਰੀ ਗੱਲ ਸੁਣ, ਮੈਂ ਤੇਰੀ ਨਹੀਂ ਕਰੂੰਗਾ ਹੋਰ ਕਿਹਦੀ ਕਰਵਾਉਂਗਾ ਹੈ? ਜੇ ਤੂੰ ਮੇਰੀ ਨਹੀਂ ਕਰਾਂਗੀ ਤੇ ਹੋਰ ਕਿਹਦੀ ਕਰੇਂਗੀ?
ਚੱਲ ਪੁੱਤ ਮੈਂ ਤੈਨੂੰ ਕਰਾਉਂਗੀ ਤਾਂ ਸਹੀ। ਚੱਲ ਮਾੜਾ ਜਿਹਾ ਤੂੰ ਵੀ ਹਿਸਾਬ ਨਾਲ ਬੋਲਿਆ ਕਰ, ਠੀਕ ਹੈ? ਸਾਰਾ ਦਿਨ ਕਿਚ ਕਿਚ ਨਾ ਮਾੜੀ ਹੁੰਦੀ ਆ, ਘਰੇ ਕਲੇਸ਼, ਆਪਣੇ ਘਰੇ ਹੀ ਕਲੇਸ਼ ਪਈ ਜਾਂਦਾ ਹੈ।
ਖਿੱਚ ਕੀਤਾ।
ਉਹਨਾਂ ਦਾ ਕੁਛ ਨਹੀਂ ਜਾਂਦਾ।
ਹਾਂ ਕੁੜੀਏ, ਤੇਰੇ ਕੀ ਖੰਭ ਲੱਗਿਆ?
ਕੀ ਆ? ਕਿਵੇਂ ਕਿਵੇਂ ਖੰਭ?
ਤੈਨੂੰ ਪੁੱਛ ਰਿਹਾ ਮੈਂ।
ਕਿਉਂ, ਮੈਨੂੰ ਕੀ ਖੰਭ ਲੱਗਣੇ ਸੀ? ਮੈਂ ਕੀ ਕਰਤਾ ਇਹੋ ਜਿਹਾ?
ਜ਼ਿਆਦਾ ਭੋਲੀ ਨਾ ਮੰਨ, ਠੀਕ ਹੈ ਨਾ? ਮੈਨੂੰ ਸਭ ਪਤਾ, ਮੈਨੂੰ ਮਾਂ ਨੇ ਸਾਰਾ ਕੁਝ ਦੱਸਤਾ। ਤਾਂ ਤੈਨੂੰ ਕੀ ਉਹਨਾਂ ਦੀ ਹਮਾਇਤ ਕਰਾਉਣ ਦੀ ਲੋੜ ਪਈ ਸੀ ਹੈ? ਜ਼ਿਆਦੇ ਤੂੰ ਉਹਨਾਂ ਦੀ ਹਮਾਇਤ ਕਰਾਉਣੀ ਹੈ, ਤੈਨੂੰ ਜ਼ਿਆਦੇ ਮੋਹ ਨਾ ਉਹਨਾਂ ਉਹਨਾਂ ਨਾਲ ਹੀ ਵਗ ਜਾਂਦੀ।
ਆਉਂਦਾ ਉਧਰੋਂ ਹੀ ਆਈ ਆ ਮੈਂ ਵੀ।
ਦੇਖ ਲੈ
ਹੁਣ ਆਈ ਕੀ ਕਰਨਾ ਇੱਥੇ? ਨਾ ਆਈ ਕੀ ਕਰਨਾ?
ਮੇਰਾ ਘਰ ਮੇਰੀ ਮਰਜ਼ੀ, ਉਧਰ ਰਵਾਂ ਚਾਹੇ ਇੱਧਰ ਰਵਾਂ।
ਨਾ, ਗੱਲ ਸੁਣ ਮੇਰੀ, ਉਹ ਆਪਣੇ ਘਰ ਦੀਆਂ ਤਾਂ ਬੜਵੀਆਂ ਕਰੀ ਜਾਂਦੇ, ਤੇਰੇ ਭਰਾ ਨੂੰ ਤਾਂ ਚੰਗਾ ਨਹੀਂ ਸਮਝਦੇ, ਤੂੰ ਉਹਨਾਂ ਨੂੰ ਚੰਗਾ ਸਮਝਦੀ ਆ।
ਮੈਂ ਵੇਖਣ ਨਹੀਂ ਗਈ ਸੀ ਤੇਰੇ ਪੁੱਤ ਨੇ ਕੀ ਰੰਗ ਲਾਏ ਆ। ਸੱਚੀ ਵਿਚਾਰੇ ਦੇ ਸੱਟਾਂ ਮਾਰ ਕੇ ਸ਼ਰਮ ਤਾਂ ਨਹੀਂ ਆਈ?
ਸ਼- ਅੱਛਾ ਮੈਨੂੰ ਤਾਂ ਸ਼ਰਮ ਨਹੀਂ, ਉਹਨੂੰ ਮੈਂ ਪੁੱਛਿਆ ਵੀ ਕੀ ਬੋਲਦਾ ਸੀਗਾ ਹੈ?
ਕਿੰਨੇ ਸਾਲ ਛੋਟਾ ਤੇਰੇ ਤੋਂ। ਪਹਿਲਾਂ ਤੂੰ ਬੋਲਿਆ।
ਮੈਂ ਭੈਣ ਦੇ ਗਾਲਾਂ ਕੱਢਦਾ ਸੀ, ਮੈਂ ਮੈਂ ਜਰ ਲੂੰਗਾ।
ਇੱਕ ਮਿੰਟ, ਪਹਿਲਾਂ ਤੂੰ ਕੱਢੀ ਆ ਵੀਰੇ, ਮੈਂ ਪੁੱਛ ਕੇ ਆਈ ਆ।
ਚੱਲ ਤੂੰ ਵੀ ਨਾ ਬੋਲਿਆ ਕਰ ਪੁੱਛ।
ਅੱਛਾ ਮੈਂ ਕੱਢੀ ਮੇਰੀ ਸਾਲੀ ਮੂਹਰੇ ਰੱਖਤੀ, ਮੈਂ ਮੈਂ ਗੱਲ ਕੱਢਤੀ, ਉਹਦੇ ਨਹੀਂ ਕੋਈ ਹੋ ਰਿਹਾ ਵੀ ਉਹਨੇ ਗੱਲ ਕੱਢੀ ਆ। ਉਹ ਤਾਂ ਉਹੀ ਗੱਲ ਹੈ, ਉਹ ਬੱਚਾ ਮੰਨਦਾ, ਮੈਂ ਸਿਆਣਾ ਮੈਨਾਂ ਤਾਂ।
ਚੱਲ ਕੋਈ ਨਾ, ਫਿਰ ਉਹ ਤਾਂ ਜਵਾਕ ਵੱਜੂਗਾ ਹੀ ਹੁਣ, ਤੂੰ ਸਿਆਣਾ ਹੀ ਵੱਜੇਗਾ, ਤੂੰ ਬਸ ਉਹਦੇ ਨਾਲ ਮੱਥਾ ਮਾਰੀ ਨਾ ਹੁਣ।
ਇਹਨੂੰ ਵੀ ਕਹਦੇ ਮਾਂ, ਜਿਆਦਾ ਉਹਨਾਂ ਦੀ ਹਮਾਇਤ ਜੀਆਂ ਕਰਵਾਵੇ, ਫਿਰ ਇਹ ਨਾ ਹੋਵੇ।
ਮੈਂ ਤਾਂ ਕਰਵਾਉਂਗੀ।
ਐ ਕਿਵੇਂ ਕਰਵਾਏਂਗੀ?
ਐਂ ਕਰਵਾਉਂਗੀ।
ਮੈਂ ਤਾਂ ਥੱਪੜ ਵੱਜੂ ਮੈਂ ਤਾਂ, ਠੀਕ ਹੈ ਨਾ? ਇਹਨੂੰ ਚੁੱਪ ਕਰਵਾ ਲਾ ਜਿਆਦੇ।
ਚੱਲ ਕਾਹਦੇ ਵਾਸਤੇ ਤੂੰ ਹਾਂ
ਆਹੀ ਕੁਛ ਹੁੰਦਾ ਵੀਰੇ ਤੈਨੂੰ, ਕਦੇ ਉਹਦੇ ਮਾਰਨਾ, ਕਦੇ ਮੇਰੇ ਮਾਰਨਾ, ਹੋਰ ਕੀ ਕਰਦਾ ਤੂੰ ਅੱਜ ਤੱਕ?
ਜਿਆਦਾ ਬਕਵਾਸ ਨਾ ਕਰ।
ਤੇ ਤੂੰ ਤੇਰੀ ਭੈਣ ਆ ਛੋਟੀ, ਤੂੰ ਕਿਉਂ ਜਿੱਦੀ ਜਾਣਾ ਇਹਦੇ ਨਾਲ?
ਭੈਣ ਛੋਟੀ ਐ।
ਹਾਂ,
ਦੇਖਦਾ ਕਿ ਕਿਵੇਂ ਚਬਰ ਚਬਰ ਬੋਲਦੀ ਮੂਰੇ।
ਜੇ ਮੰਮੀ ਤੂੰ ਇੰਨੇ ਸੋਚਦੀ ਹੁੰਦੀ ਨਾ, ਚੁਗਲੀਆਂ ਲਾਉਂਦੀ ਵੀਰੇ ਨੂੰ।
ਕੀ ਲਾਉਂਦੇ ਚੁਗਲੀਆਂ ਇਹ?
ਮੈਂ ਤਾਂ ਗੱਲ ਦੱਸੀ ਐ ਵੀ ਭਾਈ ਉਹ ਘਰੇ ਆਏ ਸੀ, ਹੈਂ, ਜਠਾਣੇ ਬਾਗੇ ਕੱਲ ਨੂੰ ਤੈਨੂੰ ਉੱਥੇ ਬੁਲਾਉਣਗੇ।
ਲੈ ਲੈ ਨਾ ਮਾਂ ਨੇ ਕੀ ਚੁਗਲੀਆਂ ਲਾਤੀਆਂ?
ਹਾਂ
ਜੇ ਮਾਂ ਨਹੀਂ ਦੱਸੂ, ਹੋਰ ਕੌਣ ਦੱਸੂਗੀ?
ਚੱਲ ਚੁੱਪ ਕਰ ਜਾ ਹੁਣ, ਚੁੱਪ ਕਰ ਜਾ, ਕਿਉਂ ਲੋਕਾਂ ਨੂੰ ਜਲੂਸ।
ਮੈਂ ਤਾਂ ਮੱਥਾ ਨਹੀਂ ਵੱਜਦਾ ਤੁਹਾਡੇ ਨਾਲ, ਹਰ ਟਾਈਮ ਲੜਾਈ ਲੜਾਈ ਤੁਹਾਡੇ ਕੋਲ।
ਮੱਥਾ ਨਹੀਂ ਵੱਜਦਾ। ਲੜਾਈ ਲੜਾਈ ਨਾਲੇ ਹੋਰ ਆ।
ਚੁੱਪ ਕਰ ਜਾ। ਹਾਂ ਚੱਲ
ਕਿਤੇ ਉਹਨਾਂ ਦੇ ਪੱਖ ਕਰਵਾਉਣੀ ਆ, ਕਿਤੇ ਬਾਪ ਦਾ ਕਰਵਾਉਣੀ ਆ।
ਬੇ ਬਸ ਜਾ, ਵਗ ਜਾ ਜਾ।
ਇਹਨੂੰ ਵਿਆਹ ਕੀ ਤੋੜ ਦੇ ਹਨਾ।
ਕੋਈ ਨਾ ਤੋਰੂੰਗੀ, ਤੂੰ ਰੌਲਾ ਨਾ ਪਾਇਆ ਕਰ, ਅਗਲੇ ਕਹਿਣਗੇ ਪਤਾ ਨਹੀਂ ਭੈਣ ਭਰਾ ਲੜੀ ਜਾਂਦੇ, ਕੀ ਗੱਲ ਹੋ ਗਈ, ਲੋਕਾਂ ਨੇ ਤਾਂ ਸੌ ਗੱਲਾਂ ਬਣਾ ਲੈਣੀਆਂ।
ਰੌਲਾ ਨਾ ਪਾਇਆ ਕਰ।
ਹਾਂ
ਬਣਾਈ ਜਾਂਦੇ ਮਾਂ, ਮੇਰੇ ਸਾਲੇ ਦਾ ਲੋਕ ਤਾਂ ਗੱਲਾਂ ਬਣਾਉਣ ਵਾਸਤੇ ਜੰਮੇ ਆ ਇੱਥੇ।
ਜਾ ਵਗ ਜਾ, ਜਾ ਪਾਣੀ ਪਿਆ ਦੇ ਪਸ਼ੂਆਂ ਨੂੰ ਜਾ ਕੇ, ਜਾ ਵਗ ਜਾ।
ਪਾਣੀ ਪਿਆ ਤੇ ਨਾਲੇ ਹੋਰ।